ਅੱਜ ਦੀ ਮੁੱਦਾ ਵਿਹੂਣੀ ਰਾਜਨੀਤੀ ਜਿਹੜੀ ਆ, ਆਮ ਲੋਕਾਂ ਦੇ ਜਿਹੜੇ ਅਸਲ ਮੁੱਦੇ ਆ, ਜਦੋਂ ਉਹਨਾਂ ਨੂੰ ਸੰਬੋਧਿਤ ਹੋਣ ਤੋਂ ਇਨਕਾਰੀ ਹੁੰਦੀ ਆ ਜਾਂ ਉਹਦੇ ਤੋਂ ਅਸਫਲ ਹੁੰਦੀ ਆ, ਤਾਂ ਫਿਰ ਉਹ ਇਹੋ ਜਿਹੇ ਕੰਮ ਕਰਦੀ ਜਿਹਦੇ ਨਾਲ ਲੋਕਾਂ ਦਾ ਧਿਆਨ ਹੋਰ ਪਾਸੇ ਵੰਡ ਕੇ ਲੋਕਾਂ ਨੂੰ ਰਿਝਾਇਆ ਜਾਵੇ। ਜ਼ਿਲ੍ਹਾ ਮੁਕਾਮ ਡਿਕਲੇਅਰ ਕਰਨ ਦੇ ਨਾਲ ਲੋਕਾਂ ਦੀ ਭਾਵਨਾਤਮਕ ਪੱਧਰ ਤੇ ਮੂਰਖ ਬਣਾਉਣ ਤੋਂ ਇਲਾਵਾ ਕੋਈ ਅਨੰਦਪੁਰ ਸਾਹਿਬ ਦੇ ਜਾਂ ਪੰਜਾਬ ਦੇ ਲਈ ਕੋਈ ਵੀ ਪ੍ਰਗਤੀ ਵਾਲਾ, ਕੋਈ ਫਾਇਦੇ ਵਾਲਾ ਕੰਮ ਨਹੀਂ ਆ। ਆਰਥਿਕ ਬੋਝ ਵਧੇਗਾ। ਵਿਰਾਸਤ ਤੇ ਉਹ ਹੁੰਦੀ ਹੈ ਨਾ ਜਿਹੜੀ ਸਾਡੇ ਪਿਓ ਦਾਦਿਆਂ ਤੋਂ ਸਾਡੇ ਪੁਖਤੈਨੀ ਤੌਰ ਤੇ ਸਾਨੂੰ ਮਿਲਦੀ ਆ, ਜਿਹੜੀ ਭੂਗੋਲਿਕ ਸਥਿਤੀਆਂ ਮਿਲਦੀਆਂ ਜਾਂ ਜਿਹੜੇ ਸੰਸਕਾਰ ਮਿਲਦੇ ਆ ਜਾਂ ਜੋ ਵੀ ਵਾਤਾਵਰਨ ਮਿਲਦਾ, ਜੇ ਉਹਨੂੰ ਅਸੀਂ ਵਾਤਾਵਰਨ ਨੂੰ, ਉਸ ਭੂਗੋਲਿਕ ਪ੍ਰਕਿਰਤਕ ਦਿੱਖ ਨੂੰ ਵਿਗਾੜ ਕੇ ਕੰਕਰੀਟ ਨਾਲ ਅਸੀਂ ਵਿਰਾਸਤ ਨਕਲੀ ਉਸਾਰ ਲਾਂਗੇ, ਉਹ ਵਿਰਾਸਤ ਨਹੀਂ ਨਾ ਹੈ। ਬਠਿੰਡੇ ਨੂੰ ਕਿਸੇ ਵੇਲੇ ਟਿੱਬਿਆਂ ਦਾ ਸ਼ਹਿਰ ਕਹਿੰਦੇ ਸੀ। ਲੋਕਾਂ ਨੇ ਪਹਿਲਾਂ ਆਪ ਮੰਗ ਮੰਗ ਕੇ ਉੱਥੇ ਜਿਹੜਾ ਵਿਕਾਸ ਦੀ ਹਨੇਰੀ ਲਿਆਂਦੀ ਤੇ ਥਰਮਲ ਲੱਗੇ ਤੇ ਹੋਰ ਕੰਕਰੀਟ ਦੇ ਜੰਗਲ ਟਿੱਬਿਆਂ ਦੇ ਵਿੱਚ ਉਸਰੇ। ਅੱਜ ਉਹ ਲੋਕਾਂ ਲਈ ਉਹ ਜਿਹੜਾ ਉਹੀ ਥਰਮਲ, ਉਹੀ ਵਿਕਾਸ ਦਾ ਪ੍ਰਤੀਕ ਜਿਹੜਾ ਉਹ ਸਰਾਪ ਬਣਿਆ ਪਿਆ।
ਸਵਾਗਤ ਹੈ ਤੁਹਾਡਾ Dooja Punjab ਤੇ। ਅੱਜ ਗੱਲ ਸ੍ਰੀ ਅਨੰਦਪੁਰ ਸਾਹਿਬ ਦੀ। ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਜਿੱਥੇ ਅੱਜ ਕੱਲ੍ਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੀ 350 ਸਾਲਾ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ। ਤਿਆਰੀਆਂ ਜ਼ੋਰੋ ਸ਼ੋਰ ਨਾਲ ਚੱਲ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਵੱਡਾ ਸਮਾਗਮ 24 ਨਵੰਬਰ ਨੂੰ ਹੋਣ ਜਾ ਰਿਹਾ, ਜਿਸ ਦੇ ਵਿੱਚ ਦੇਸ਼ ਭਰ ਤੋਂ ਸਾਰੇ ਮੁੱਖ ਮੰਤਰੀਆਂ ਨੂੰ ਔਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਸਦੇ ਲੋਕਾਂ ਦੀ, ਵੱਖ-ਵੱਖ ਧਰਮਾਂ ਦੀ ਔਰ ਵਰਗਾਂ ਦੇ ਲੋਕਾਂ ਦੀ ਸ਼ਮੂਲੀਅਤ ਕਰਵਾਈ ਜਾ ਰਹੀ ਹੈ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਗੱਲਬਾਤ ਚੱਲ ਰਹੀ ਹੈ। ਭਾਵੇਂ ਕਿ ਮੁੱਖ ਮੰਤਰੀ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਕੈਬਨਿਟ ਫੈਸਲਾ ਲਏਗੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਹੈ ਜਾਂ ਨਹੀਂ, ਸੋ ਉਹਨਾਂ ਨੇ ਇਨਕਾਰ ਨਹੀਂ ਕੀਤਾ, ਪਰ ਉਹਨਾਂ ਨੇ ਖੁੱਲ੍ਹ ਕੇ ਇਹਦੇ ਤੇ ਬਿਆਨਬਾਜ਼ੀ ਵੀ ਨਹੀਂ ਕੀਤੀ। ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਲੰਮੇ ਸਮੇਂ ਤੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਕਰਦੇ ਰਹੇ ਨੇ ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਸ ਮੰਗ ਦਾ ਵਿਰੋਧ ਵੀ ਕਰਦੇ ਰਹੇ ਨੇ। ਇਹ ਦੋਨੇ ਨੁਕਤਾ ਨਜ਼ਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਵਾਲੇ ਔਰ ਪਿਛਲੇ ਕਰੀਬ 25 ਸਾਲ ਤੋਂ ਅਨੰਦਪੁਰ ਦਾ ਸਰੂਪ ਬਦਲਦਾ ਦੇਖਦੇ ਸਿੱਖ ਇਤਿਹਾਸ, ਸੱਭਿਆਚਾਰ ਔਰ ਵਿਰਾਸਤ ਬਾਰੇ ਲਗਾਤਾਰ ਲਿਖਣ ਵਾਲੇ, ਜਿਨ੍ਹਾਂ ਦੇ ਤੁਸੀਂ ਅਖਬਾਰਾਂ ਦੇ ਵਿੱਚ ਆਮ ਹੀ ਲੇਖ ਪੜ੍ਹਦੇ ਹੋ, ਮੇਰੀ ਮੁਰਾਦ ਤਲਵਿੰਦਰ ਸਿੰਘ ਬੁੱਟਰ ਤੋਂ ਹੈ, ਜੋ ਸਾਡੇ ਨਾਲ ਅੱਜ ਮੌਜੂਦ ਨੇ। ਬੁੱਟਰ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਸੋ ਸਭ ਤੋਂ ਪਹਿਲਾ ਸਵਾਲ, ਜਦੋਂ ਇਹ ਖਬਰ ਤੁਸੀਂ ਸੁਣੀ ਕਿ ਪੰਜਾਬ ਸਰਕਾਰ ਅਨੰਦਪੁਰ ਸਾਹਿਬ ਨੂੰ ਜਿਲ੍ਹਾ ਬਣਾਉਣ ਦਾ ਐਲਾਨ ਕਰਨ ਜਾ ਰਹੀ ਹੈ ਜਾਂ ਕਰ ਰਹੀ ਹੈ, ਬਹੁਤ ਸਾਰੇ ਲੋਕ ਇਹਦਾ ਲੰਮੇ ਸਮੇਂ ਤੋਂ ਮੰਗ ਵੀ ਕਰ ਰਹੇ ਨੇ, ਕੁਝ ਲੋਕ ਵਿਰੋਧ ਵੀ ਕਰ ਰਹੇ ਨੇ। ਹੁਣ ਐਜ਼ ਏ ਅਨੰਦਪੁਰ ਸਾਹਿਬ ਦੇ ਵਾਸੀ ਹੋਣ ਦੇ ਔਰ ਸਿੱਖ ਇਤਿਹਾਸ ਔਰ ਵਿਰਸੇ ਨੂੰ ਦੀ ਸਮਝ ਦੇ ਵਿਦਿਆਰਥੀ ਹੋਣ ਦੇ ਨਾਤੇ ਤੁਹਾਡਾ ਪਹਿਲਾ ਪ੍ਰਤੀਕਰਮ ਕੀ ਹੈ ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਬਣ ਰਿਹਾ, ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਸੰਬੰਧ ਦੇ ਵਿੱਚ ਦੋ ਇਹਦੇ ਪਹਿਲੂ ਨੇ, ਇੱਕ ਰਾਜਨੀਤਿਕ ਹੈ ਤੇ ਇੱਕ ਅਨੰਦਪੁਰ ਸਾਹਿਬ ਦੀ ਇਤਿਹਾਸਕ ਤੇ ਵਿਰਾਸਤੀ ਮਹੱਤਤਾ ਨਾਲ ਜੁੜਿਆ ਹੋਇਆ। ਜੇ ਆਪਾਂ ਪਹਿਲਾਂ ਰਾਜਨੀਤਿਕ ਪਹਿਲੂ ਦੀ ਗੱਲ ਕਰ ਲਈਏ ਤੇ ਅੱਜ ਦੀ ਮੁੱਦਾ ਵਿਹੂਣੀ ਰਾਜਨੀਤੀ ਜਿਹੜੀ ਆ, ਆਮ ਲੋਕਾਂ ਦੇ ਜਿਹੜੇ ਅਸਲ ਮੁੱਦੇ ਆ, ਜਦੋਂ ਉਹਨਾਂ ਨੂੰ ਸੰਬੋਧਿਤ ਹੋਣ ਤੋਂ ਇਨਕਾਰੀ ਹੁੰਦੀ ਆ ਜਾਂ ਉਹਦੇ ਤੋਂ ਅਸਫਲ ਹੁੰਦੀ ਆ, ਤਾਂ ਫਿਰ ਉਹ ਇਹੋ ਜਿਹੇ ਕੰਮ ਕਰਦੀ ਜਿਹਦੇ ਨਾਲ ਲੋਕਾਂ ਦਾ ਧਿਆਨ ਹੋਰ ਪਾਸੇ ਵੰਡ ਕੇ ਲੋਕਾਂ ਨੂੰ ਰਿਝਾਇਆ ਜਾਵੇ। ਜਿਵੇਂ ਆਪਾਂ ਬੱਚੇ ਨੂੰ ਜਿਹੜਾ ਖੁਸ਼ ਕਰਨ ਦੇ ਲਈ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਖਿਡੌਣੇ ਦੇ ਦਿੰਦੇ ਆ ਜਾਂ ਛੁਣਛੁਣਾ, ਜੇ ਪੰਜਾਬੀ 'ਚ ਕਹਿ ਲਈਏ ਛੁਣਛੁਣਾ ਫੜਾ ਦਿੰਦੇ ਆ। ਇਹ ਮੈਨੂੰ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਜ਼ਿਲ੍ਹਾ, ਕਿਸੇ ਸ਼ਹਿਰ ਨੂੰ ਜ਼ਿਲ੍ਹਾ ਮੁਕਾਮ ਡਿਕਲੇਅਰ ਕਰਨਾ ਇੱਕ ਛੁਣਛੁਣੇ ਤੋਂ ਵੱਧ ਕੁਝ ਨਹੀਂ ਆ। ਜੇ ਪਿਛੋਕੜ ਵੱਲ ਵੇਖੀਏ, ਜ਼ਿਲ੍ਹਾ ਮੁਕਾਮ ਵੈਸੇ ਤੇ ਜਿਹੜਾ ਇਹ ਬ੍ਰਿਟਿਸ਼ ਰਾਜ ਦੀ ਦੇਣ ਆ ਤੇ ਅਣਵੰਡੇ ਪੰਜਾਬ ਦੇ ਵਿੱਚ 29 ਜ਼ਿਲ੍ਹੇ ਹੁੰਦੇ ਸੀ ਤੇ ਜਦੋਂ ਆਜ਼ਾਦੀ ਤੋਂ ਬਾਅਦ ਜਿਹੜਾ ਆ ਉਹ ਪਾਕਿਸਤਾਨ ਦੇ ਵਿੱਚ ਤੇ ਜਿਹੜਾ ਭਾਰਤੀ ਪੰਜਾਬ ਦੇ ਵਿੱਚ ਵੰਡੇ ਜਾਣ ਕਰਕੇ 12 ਜ਼ਿਲ੍ਹੇ ਰਹਿ ਕੇ ਤੇ 19
ਤੇ ਉਦੋਂ ਜ਼ਿਲ੍ਹੇ ਉਹਦਾ ਏਰੀਆ ਕਿੰਨਾ ਸੀ ਪੰਜਾਬ ਦਾ, ਅਣਵੰਡੇ ਪੰਜਾਬ ਦਾ?
ਉਸ ਵੇਲੇ ਤਕਰੀਬਨ 3,57,000 ਵਰਗ ਕਿਲੋਮੀਟਰ ਪੂਰੇ ਪੰਜਾਬ ਦਾ ਖੇਤਰਫਲ ਸੀਗਾ। ਤੇ ਇਸ ਵੇਲੇ ਜਿਹੜਾ 5300 ਕੁਝ ਵਰਗ ਕਿਲੋਮੀਟਰ ਪੰਜਾਬ ਦਾ ਖੇਤਰਫਲ ਰਹਿ ਗਿਆ ਹੈ।
ਓਕੇ।
ਅਣਵੰਡੇ ਪੰਜਾਬ ਦੇ ਵਿੱਚ 29 ਜ਼ਿਲ੍ਹੇ ਸੀਗੇ।
ਸੋ 3.5 ਲੱਖ ਜਦੋਂ ਸੀਗਾ ਤੇ ਉਦੋਂ ਸਾਡੇ ਕੋਲ 29 ਜ਼ਿਲ੍ਹੇ ਸੀਗੇ।
ਹਾਂਜੀ।
ਤੇ ਹੁਣ ਜਦੋਂ 5200 ਜਿਹਨੂੰ ਆਪਾਂ ਕਹਿ ਰਹੇ ਹਾਂ, ਤੇ ਉਹਦੇ ਆਪਾਂ ਹੈ ਨਾ 23 ਜ਼ਿਲ੍ਹੇ ਆਲਰੇਡੀ ਹੈਗੇ ਤੇ 24 ਉਹ ਬਣਾਉਣ ਬਾਰੇ ਸੋਚ ਰਹੇ ਆ।
ਹਾਂਜੀ, 50,000, 50, ਹਾਂਜੀ, 23 ਜ਼ਿਲ੍ਹੇ। ਹੁਣ ਦੇਖੋ ਨਾ, ਇਹੀ ਇੱਥੇ ਗੱਲ ਆਈ ਹੈ ਕਿ ਜੇ 3,57,000 ਜਿਹੜਾ ਵਰਗ ਕਿਲੋਮੀਟਰ ਸੀਗਾ, ਉਹਦੇ ਵਿੱਚ ਇੱਕ ਜ਼ਿਲ੍ਹੇ ਦਾ ਖੇਤਰਫਲ ਘੱਟੋ ਘੱਟ 12,000 ਵਰਗ ਕਿਲੋਮੀਟਰ ਤੋਂ ਉੱਪਰ ਸੀਗਾ ਤੇ ਅੱਜ ਜਿਹੜੇ ਪੰਜਾਬ ਦੇ 23 ਜ਼ਿਲ੍ਹੇ ਨੇ, ਇੱਕ ਜ਼ਿਲ੍ਹੇ ਦਾ ਔਸਤਨ ਖੇਤਰਫਲ ਜਿਹੜਾ ਆ ਉਹ ਤਕਰੀਬਨ 2100 ਵਰਗ ਕਿਲੋਮੀਟਰ ਦੇ ਲਗਭਗ ਆ।
ਹੂੰ ਹੂੰ
ਹੁਣ ਵੇਖੋ, ਇਹ ਜਿਹੜੀ ਜ਼ਿਲ੍ਹੇ ਬਣਾਉਣ ਦੀ ਰਾਜਨੀਤੀ ਕਿਵੇਂ ਚੱਲੀ। ਜਦੋਂ ਆਜ਼ਾਦੀ ਤੋਂ ਬਾਅਦ ਪੰਜਾਬ ਕੋਲ 12 ਜ਼ਿਲ੍ਹੇ ਰਹਿ ਗਏ ਤੇ ਪੰਜਾਬ ਪੁਨਰਗਠਨ ਜਦੋਂ ਹੋਇਆ, 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਤੇ ਅੰਬਾਲਾ ਜ਼ਿਲ੍ਹਾ ਜਿਹੜਾ ਪੰਜਾਬ ਤੋਂ ਬਾਹਰ ਰਹਿ ਗਿਆ, 11 ਜ਼ਿਲ੍ਹੇ ਰਹਿ ਗਏ। ਉਸ ਤੋਂ ਬਾਅਦ ਰਾਜਨੀਤੀ ਜਿਹੜੀ ਅਕਾਲੀ ਦਲ ਤੇ ਕਾਂਗਰਸ ਸਰਕਾਰਾਂ ਦੇ ਵਿੱਚ ਲੋਕਾਂ ਨਾਲ ਭਾਵਨਾਤਮਕ ਪੱਧਰ ਤੇ ਖੇਡਣ ਦੀ ਰਾਜਨੀਤੀ ਚੱਲੀ, ਜਿਹਦੇ ਵਿੱਚ ਜ਼ਿਲ੍ਹੇ ਮੁਕਾਮ ਨਵੇਂ ਡਿਕਲੇਅਰ ਕਰਨ ਦੀ ਖੇਡ ਚੱਲੀ। ਉਹ ਪੁਨਰਗਠਨ ਤੋਂ ਬਾਅਦ, ਪੰਜਾਬ ਦੇ ਪੁਨਰਗਠਨ ਤੋਂ ਬਾਅਦ ਪਹਿਲਾ ਜ਼ਿਲ੍ਹਾ ਕਪੂਰਥਲਾ 1976 ਚ ਬਣਿਆ ਤੇ ਉਸ ਤੋਂ ਬਾਅਦ ਅੱਜ ਤੱਕ ਵੇਖ ਲਓ ਕਿ 12-13 ਜ਼ਿਲ੍ਹੇ ਜਿਹੜੇ ਆ ਉਹ ਪਿਛਲੇ 50 ਸਾਲ ਦੇ ਵਿੱਚ ਦੁਬਾਰਾ ਬਣ ਗਏ।
ਮੈਨੂੰ ਯਾਦ ਹੈ ਜਦੋਂ ਅਸੀਂ ਪੰਜਵੀਂ ਚ ਪੜ੍ਹਦੇ ਹੁੰਦੇ ਸੀ ਨਾ, ਪੰਜਵੀਂ ਦੀ ਕਿਤਾਬ ਚ ਪੜ੍ਹਦੇ ਸੀ, ਉਦੋਂ ਕਹਿੰਦੇ ਸੀ ਪੰਜਾਬ ਦੇ 12 ਜ਼ਿਲ੍ਹੇ ਹਨ।
ਬਿਲਕੁਲ।
ਹੈ ਨਾ? ਸੋ ਹੁਣ ਜ਼ਿਲ੍ਹੇ ਬਦਲ ਰਹੇ ਆ। ਸੋ ਇਹ ਤੁਹਾਡਾ ਕੀ ਪ੍ਰਤੀਕਰਮ ਕੀ ਹੈ? ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨਾ ਚਾਹੀਦਾ ਜਾਂ ਨਹੀਂ ਬਣਨਾ ਚਾਹੀਦਾ?
ਇਹ ਦੇਖੋ, ਉੱਥੇ ਹੀ ਮੈਂ ਗੱਲ ਕਰਨਾ ਕਿ ਇੱਕ ਤੇ ਇਹਦੇ ਨਾਲ ਜ਼ਿਲ੍ਹਾ ਮੁਕਾਮ ਡਿਕਲੇਅਰ ਕਰਨ ਦੇ ਨਾਲ ਲੋਕਾਂ ਦੇ ਭਾਵਨਾਤਮਕ ਪੱਧਰ ਤੇ ਮੂਰਖ ਬਣਾਉਣ ਤੋਂ ਇਲਾਵਾ ਕੋਈ ਅਨੰਦਪੁਰ ਸਾਹਿਬ ਦੇ ਜਾਂ ਪੰਜਾਬ ਦੇ ਲਈ ਕੋਈ ਵੀ ਪ੍ਰਗਤੀ ਵਾਲਾ, ਕੋਈ ਫਾਇਦੇ ਵਾਲਾ ਕੰਮ ਨਹੀਂ ਆ। ਆਰਥਿਕ ਬੋਝ ਵਧੇਗਾ। ਮੈਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਦਿਨ ਰਿਪੋਰਟ ਛਪੀ ਸੀ, ਜਿਹਦੇ ਤੋਂ ਇਹ ਗੱਲ ਜ਼ਿਆਦਾ ਜਿਹੜੀ ਪੁਖਤਾ ਹੋਈ ਹੈ ਕਿ ਜ਼ਿਲ੍ਹਾ ਬਣਾਉਣ ਦੀ ਸਰਕਾਰ ਜਿਹੜੀ ਪੈਰਵਾਈ ਕਰ ਰਹੀ ਆ। ਇੰਡੀਅਨ ਐਕਸਪ੍ਰੈਸ ਨੇ ਲਿਖਿਆ ਹੈ ਕਿ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਆ ਤੇ ਘੱਟੋ ਘੱਟ ਜਿਹੜਾ ਆ 500 ਕਰੋੜ ਤੋਂ ਉੱਪਰ ਜਿਹੜਾ ਤੁਰੰਤ ਜਿਹੜਾ ਇੱਥੇ ਜਿਹੜਾ ਢਾਂਚਾ ਸਥਾਪਿਤ ਕਰਨਾ ਜ਼ਿਲ੍ਹਾ ਮੁਕਾਮ ਦਾ, ਉਹਦੇ ਤੇ ਖਰਚ ਆਏਗਾ। ਉਸ ਤੋਂ ਇਲਾਵਾ 18 ਕਰੋੜ ਰੁਪਈਆ ਪ੍ਰਤੀ ਮਹੀਨਾ ਜਿਹੜਾ ਤਨਖਾਹਾਂ ਤੇ ਖਰਚ ਆਏਗਾ। ਜ਼ਿਲ੍ਹਾ ਬਣਾਉਣ ਦਾ ਮਤਲਬ ਸਿੱਧਾ ਸਿੱਧਾ ਕਿ 40 UPSC ਦੇ ਅਫਸਰ ਘੱਟੋ ਘੱਟ ਤੁਸੀਂ ਪੰਜਾਬ ਦੇ ਵਿੱਚ ਨਵੇਂ ਲਿਆ ਰਹੇ ਹੋ। ਉਸ ਤੋਂ ਇਲਾਵਾ ਤੁਸੀਂ ਵੇਖੋ ਕਿੰਨਾ ਅਮਲਾ ਫੈਲਾ ਵਧੇਗਾ ਔਰ ਖੇਤਰਫਲ ਤੇ ਪੰਜਾਬ ਅਨੰਦਪੁਰ ਸਾਹਿਬ ਦੇ ਪੱਲੇ ਕੁਝ ਵੀ ਨਹੀਂ ਆ। ਜੇ
ਨਹੀਂ, ਪਰ ਇਹ ਜਿਹੜਾ ਜੇ ਪੈਸਾ ਲੱਗ ਰਿਹਾ, ਇਹ ਕਹਿ ਰਹੇ ਕਿ ਡਿਵੈਲਪਮੈਂਟ ਹੋਏਗੀ, ਸ਼ਹਿਰ ਦੀ ਡਿਵੈਲਪਮੈਂਟ ਹੋਏਗੀ, ਏਰੀਏ ਦੀ ਡਿਵੈਲਪਮੈਂਟ ਹੋਏਗੀ, ਤੇ ਇਹਦੇ ਚ ਇਤਰਾਜ਼ ਕਿਸ ਗੱਲ ਦਾ?
ਦੇਖੋ, ਮੈਂ ਪਹਿਲਾਂ ਹੀ ਗੱਲ ਕੀਤੀ, ਦੋ ਧਾਰਾਵਾਂ ਨੇ। ਜੇ ਰਾਜਨੀਤਿਕ ਧਾਰਾ ਦੀ ਗੱਲ ਕਰੀਏ ਤੇ ਪੰਜਾਬ ਦੇ ਉੱਤੇ ਜਿਹੜਾ ਪਹਿਲਾਂ ਹੀ ਜਿਹੜਾ 4.5 ਲੱਖ ਕਰੋੜ ਰੁਪਏ ਦੇ ਲਗਭਗ ਪੰਜਾਬ ਦੇ ਸਿਰ ਕਰਜ਼ਾ ਆ, ਉਹ ਕਰਜ਼ੇ ਦੀ ਪੰਡ ਭਾਰੀ ਹੋਣ ਤੋਂ ਸਿਵਾਏ ਕੁਝ ਨਹੀਂ ਹੋਊਗਾ। ਹੁਣ ਵੇਖੋ, ਪਹਿਲਾਂ ਰੋਪੜ ਜ਼ਿਲ੍ਹਾ, ਰੋਪੜ ਪਹਿਲਾਂ ਮੋਹਾਲੀ ਵੀ ਰੋਪੜ 'ਚ ਪੈਂਦਾ ਸੀ। ਤੁਹਾਨੂੰ ਯਾਦ ਹੋਊਗਾ ਕਿ ਜਦੋਂ ਰੋਪੜ ਨਾਲੋਂ ਕੱਟ ਕੇ ਮੋਹਾਲੀ ਲਾਇਆ, ਵੱਖਰਾ ਜ਼ਿਲ੍ਹਾ ਬਣਾਇਆ, ਤੇ ਰੋਪੜ ਦੇ ਲੋਕਾਂ ਨੂੰ ਬਹੁਤ ਸੱਟ ਵੱਜੀ ਇਸ ਚੀਜ਼ ਦੀ। ਪਹਿਲਾਂ ਰੋਪੜ ਜ਼ਿਲ੍ਹਾ ਪਹਿਲਾਂ ਹੀ ਜਿਹੜਾ ਆ ਹਾਂਜੀ, ਰੋਪੜ ਜ਼ਿਲ੍ਹਾ ਪਹਿਲਾਂ ਹੀ ਜਿਹੜਾ ਕੰਢੀ ਏਰੀਏ 'ਚ ਹੋਣ ਕਰਕੇ ਪਹਿਲਾਂ ਹੀ ਪਛੜਿਆ ਹੋਇਆ।
ਪ੍ਰੋਟੈਸਟ ਕੀਤੇ ਲੋਕਾਂ ਨੇ ਬਹੁਤ।
ਹੁਣ ਰੋਪੜ ਜ਼ਿਲ੍ਹੇ ਕੋਲ ਇਸ ਵੇਲੇ ਤਿੰਨ ਵਿਧਾਨ ਸਭਾ ਹਲਕੇ ਨੇ। ਤਿੰਨਾਂ ਦੇ ਵਿੱਚੋਂ ਤੁਸੀਂ ਕਿਹਨੂੰ ਤੋੜ ਕੇ ਇੱਧਰ ਲਾਓਗੇ, ਕਿਹਨੂੰ ਰਹਿਣ ਦੋਗੇ? ਜਦੋਂ ਅਨੰਦਪੁਰ ਸਾਹਿਬ ਪਹਿਲਾਂ ਬਹੁਤ ਵਧੀਆ ਚੱਲ ਰਿਹਾ। ਹੁਣ ਤੁਸੀਂ ਦੱਸੋ, ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ ਨਾਲ ਕੀ ਹੋਏਗਾ? ਇੱਥੇ ਜ਼ਿਲ੍ਹਾ ਦਫ਼ਤਰ ਸਥਾਪਿਤ ਹੋਣਗੇ, SSP ਦਫ਼ਤਰ ਬਣੇਗਾ, DC ਦਫ਼ਤਰ ਬਣੇਗਾ, ਕਮਿਸ਼ਨਰ ਦਫ਼ਤਰ ਬਣੇਗਾ, ਜ਼ਿਲ੍ਹਾ, ਹਾਂਜੀ, ਪੂਰਾ ਸਕੱਤਰੇਤ ਬਣੇਗਾ।
ਸਕੱਤਰੇਤ ਬਣੇਗਾ ਪੂਰਾ।
ਹੁਣ ਅਨੰਦਪੁਰ ਸਾਹਿਬ ਦੇ ਕਿੰਨੇ ਕੁ ਵਸਨੀਕਾਂ ਨੂੰ ਰੋਜ਼ ਜਿਹੜਾ ਉਹ ਜ਼ਿਲ੍ਹਾ ਕਚਹਿਰੀਆਂ 'ਚ ਜਾਣਾ ਪੈਂਦਾ, ਕਿੰਨਿਆਂ ਕੁ ਨੂੰ ਸਾਨੂੰ DC ਨਾਲ ਜਾਂ SSP ਨਾਲ ਕੰਮ ਪੈਂਦਾ ਆ? ਹਾਂਜੀ, 40 ਕਿਲੋਮੀਟਰ ਦੀ ਵਾਟ ਆ, ਅੱਧੇ ਘੰਟੇ ਦੇ ਵਿੱਚ ਅਸੀਂ ਰੋਪੜ ਪਹੁੰਚ ਜਾਂਦੇ ਆ।
ਜ਼ਿਲ੍ਹਾ ਬਣਨ ਦੇ ਨਾਲ ਕੀ ਹੋਏਗਾ? ਖਰਚਾ ਵਧੇਗਾ, ਲੋਕਲ ਵਗਾਰ ਵਧੇਗੀ। ਹੁਣ ਤੁਸੀਂ ਕੱਲ ਵੇਖੋ, ਇੱਕ DIG ਜਿਹੜੇ ਆ ਸਾਡੇ ਪੰਜਾਬ ਦੇ, ਉਹ ਕਰਪਸ਼ਨ ਦੇ ਕੇਸ ਦੇ ਵਿੱਚ ਫੜੇ ਆ ਤੇ ਉਹ ਕਿੰਨੇ 500 ਕਰੋੜ ਰੁਪਈਆ ਮੇਰੇ ਖਿਆਲ ਜੇ ਮੈਂ 5 ਕਰੋੜ ਰੁਪਈਆ ਉਹਨਾਂ ਦੇ ਘਰੋਂ ਹੀ ਮਿਲਿਆ। ਦੇਖੋ ਨਾ ਕਿੰਨੀ ਪ੍ਰਸ਼ਾਸਨਿਕ ਪੱਧਰ ਤੇ ਕਿੰਨੀ ਕਰਪਸ਼ਨ ਆ। ਤੇ ਉਹ
ਨਹੀਂ, ਪਰ ਇਹ ਗੱਲਾਂ ਬੁੱਟਰ ਸਾਹਿਬ ਹੁੰਦੀਆਂ ਰਹਿੰਦੀਆਂ।
ਨਹੀਂ, ਪਰ ਇਹ ਅਨੰਦਪੁਰ ਸਾਹਿਬ ਤੇ ਵੀ ਬੋਝ ਪਏਗਾ ਨਾ, ਨਵਾਂ ਜ਼ਿਲ੍ਹਾ ਬਣੇਗਾ ਤੇ ਉਹਦੇ ਤੇ ਬੋਝ ਆਮ ਜਨਤਾ ਤੇ ਹੀ ਪਏਗਾ ਨਾ।
ਜੇ ਸਰਕਾਰ ਪੈਸਾ ਖਰਚ ਰਹੀ ਹੈ, ਇੱਥੇ ਇਮਾਰਤਾਂ ਬਣ ਰਹੀਆਂ, ਡਿਵੈਲਪਮੈਂਟ ਹੋ ਰਹੀ ਹੈ, ਉਹਦੇ ਨਾਲ ਕੀ ਇਤਰਾਜ਼ ਹੈ?
ਨਹੀਂ, ਦੇਖੋ, ਉਹੀ ਇੱਕ ਤੇ ਆਰਥਿਕ ਤੌਰ ਤੇ ਬੋਝ ਵਧੇਗਾ, ਫਾਇਦਾ ਕੋਈ ਨਹੀਂ ਹੋਣਾ।
ਕੁਝ ਲੋਕ ਕਹਿ ਰਹੇ ਕਿ ਅਨੰਦਪੁਰ ਸਾਹਿਬ ਦੀ ਮਹੱਤਤਾ ਬਹੁਤ ਵੱਧ
ਦੂਜੀ ਗੱਲ ਉੱਥੇ ਜਾਣਾ ਕਿ ਦੇਖੋ, ਕਈ ਸੱਜਣ ਇਹ ਕਹਿ ਰਹੇ ਆ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਤਾਂ ਜ਼ਰੂਰੀ ਹੈ ਕਿ ਖਾਲਸੇ ਦੀ ਜਨਮ ਭੂਮੀ ਆ, ਇਹ ਇਸ ਦੀ ਮਹੱਤਤਾ ਨੂੰ ਵੇਖਦੇ ਆ। ਮੈਨੂੰ ਲੱਗਦਾ ਕਿ ਉਹਨਾਂ ਦਾ ਨਜ਼ਰੀਆ ਗਲਤ ਆ। ਭਾਰਤ ਦੇ ਵਿੱਚ 787 ਤੋਂ ਵੱਧ ਜ਼ਿਲ੍ਹੇ ਨੇ। ਅਨੰਦਪੁਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਇੱਕੋ ਆ, ਜਿੱਥੋਂ ਮਨੁੱਖੀ ਅਧਿਕਾਰਾਂ ਦਾ ਪਹਿਲਾ ਇਨਕਲਾਬ ਉੱਠਿਆ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 1675 ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਜਾ ਕੇ ਦਿੱਲੀ ਦੇ ਚਾਂਦਨੀ ਚੌਕ 'ਚ ਆਪਣਾ ਸੀਸ ਕਟਵਾ ਕੇ ਭਾਰਤ ਦੇ ਵਿੱਚੋਂ ਮੁਗਲ ਦੇ ਸਲਤਨਤ ਦੇ ਜ਼ਬਰ ਦੀ, ਜ਼ੁਲਮ ਦੀ ਜੜ ਪੁੱਟਦੇ ਆ। ਇਸ ਤੋਂ ਵੱਡਾ ਇਤਿਹਾਸ ਕੀ ਹੋ ਸਕਦਾ? ਔਰ ਮਨੁੱਖੀ ਭਾਈਚਾਰੇ ਦੀ ਅਲੰਬਰਦਾਰੀ ਦਾ, ਮਨੁੱਖੀ ਅਧਿਕਾਰਾਂ ਦੀ ਅਲੰਬਰਦਾਰੀ ਦਾ ਇੱਥੋਂ ਜਿਹੜਾ ਘਟਨਾਕ੍ਰਮ 1699 ਦੀ ਵਿਸਾਖੀ ਵਾਲੇ ਦਿਨ ਹੋਇਆ। ਔਰ ਜੇ ਮੈਂ ਇਸ ਪਹਿਲੂ ਤੇ ਆਵਾਂ ਇਤਿਹਾਸਕ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਮੈਂ 25 ਸਾਲ ਦੇ ਦੌਰ 'ਚ ਹੀ ਪਿਛਲੇ ਅਨੰਦਪੁਰ ਸਾਹਿਬ ਦੀ ਪ੍ਰਕਿਰਤੀ ਨੂੰ ਬਹੁਤ ਰੰਗ ਬਦਲਦੇ ਵੇਖਿਆ। ਹੁਣ ਅੱਜ ਦੀ ਤਰੀਕ ਦੇ ਵਿੱਚ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਅਨੰਦਪੁਰ ਸਾਹਿਬ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਨਗਰੀ ਚੱਕ ਮਾਤਾ ਨਾਨਕੀ ਵਸਾਉਣ ਲਈ, ਇਸ ਹਥੌਤ ਦਾ ਖੇਤਰ ਕਹਿੰਦੇ ਹੁੰਦੇ ਸੀ ਇਹਨੂੰ, ਤੇ ਇਸ ਖੇਤਰ ਨੂੰ ਮਾਖੋਵਾਲ ਪਿੰਡ ਦੀ ਜ਼ਮੀਨ ਨੂੰ ਖਰੀਦਿਆ, ਅਨੰਦਪੁਰ ਸਾਹਿਬ ਵਸਾਇਆ। ਉਹ ਕਿਹਨਾਂ ਦੁਨਿਆਵੀ ਰੱਖਿਆਤਮਕ ਰੂਹਾਨੀ ਦ੍ਰਿਸ਼ਟੀਆਂ ਕਰਕੇ ਇਸ ਨੂੰ ਵਸਾਇਆ, ਉਹ ਅੱਜ ਸਮਝਣਾ ਹੋਵੇ ਕਿੱਥੇ ਬੱਚੇ ਸਮਝਣਗੇ? ਤੇ ਜੇ ਕਿਉਂਕਿ ਇੱਥੋਂ ਦੀ ਭੂਗੋਲਿਕ ਪ੍ਰਕਿਰਤਿਕ ਸੁੰਦਰਤਾ ਦਾ ਬਹੁਤ ਹੀ ਸਮੇਂ-ਸਮੇਂ ਤੇ ਘਾਣ ਹੋਇਆ। ਅਸੀਂ ਇਤਿਹਾਸ 'ਚ ਪੜ੍ਹਦੇ ਹਾਂ ਕਿ ਇੱਥੋਂ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਹੇਠਲੇ ਬੰਨੇ ਹਿਮਾਤੀ ਨਾਲਾ ਵਗਦਾ ਹੁੰਦਾ ਸੀ, ਇੱਕ ਬੰਨੇ ਇਹਦੇ ਸਤਲੁਜ ਦਰਿਆ ਵਗਦਾ ਹੁੰਦਾ ਸੀ, ਦੋ ਬੰਨੇ ਇਹਦੇ ਜਿਹੜਾ ਸ਼ਿਵਾਲਿਕ ਦੀਆਂ ਪਹਾੜੀਆਂ ਲੱਗਦੀਆਂ ਹੁੰਦੀਆਂ ਸਨ। ਤਾਂ ਹੁਣ ਦੇਖੋ ਹਿਮਾਤੀ ਨਾਲਾ ਕਿਤੇ ਉਹਦਾ ਵਜੂਦ ਵੀ ਨਹੀਂ ਦਿਸਦਾ। ਇੱਧਰ ਬਹੁਤ ਵੱਡਾ ਕੰਕਰੀਟ ਦਾ ਵਿਰਾਸਤੇ ਖਾਲਸਾ ਉਸਾਰ ਦਿੱਤਾ, ਵਿਰਾਸਤੇ ਖਾਲਸਾ ਦੇ ਨਾਮ ਤੇ ਕੰਕਰੀਟ ਦਾ ਇੱਕ ਸਮਝ ਲਓ ਵੀ ਭਵਨ ਉਸਾਰ ਦਿੱਤਾ। ਉਹ ਹਿਮਾਤੀ ਨਾਲਾ ਸਾਰਾ ਕੁਝ ਉਹਦੇ ਕੋਈ ਜਿਹੜੇ ਮਾੜੇ ਮੋਟੇ ਚੋਆਂ ਨਾਲੇ ਸੀ ਉਹ ਵੀ ਵਜੂਦ ਖਤਮ ਹੋ ਗਿਆ। ਦੂਜੇ ਬੰਨੇ ਜਿਹੜਾ ਉਹ ਸ਼ਹਿਰੀਕਰਨ ਹੋ ਗਿਆ, ਬਸਤੀਆਂ ਬਣ ਗਈਆਂ ਨੇ। ਸੋ ਬੁਨਿਆਦੀ ਗੱਲ ਅਸੀਂ ਇਹੀ ਕਹਿ ਰਹੇ ਹਾਂ ਕਿ ਜਦੋਂ ਜ਼ਿਲ੍ਹਾ ਬਣ ਗਿਆ ਤਾਂ ਜਿਹੜੀ ਬਚੀ ਖੁਚੀ ਵਿਰਾਸਤ ਹੈ, ਕਿਉਂਕਿ ਪਿਛਲੇ 20-25 ਸਾਲਾਂ 'ਚ ਸਿੱਖਾਂ ਨੂੰ ਆਪਣੀ ਵਿਰਾਸਤ ਪ੍ਰਤੀ ਜਿਹੜੀ ਆ ਜਾਗਰੂਕਤਾ ਵਧੀ ਸਿੱਖਾਂ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਸਿੱਖ ਵਿਰਾਸਤ ਦਾ ਪਿਛਲੇ ਆਪਾਂ ਵੇਖਦੇ ਹਾਂ 60-70 ਸਾਲਾਂ 'ਚ ਵੱਖ-ਵੱਖ ਤਰੀਕਿਆਂ ਦੇ ਨਾਲ ਜਾਣੇ ਅਣਜਾਣੇ 'ਚ ਬਹੁਤ ਘਾਣ ਹੋਇਆ।
ਹਾਂ, ਉਹ ਤਾਂ ਖਾਲਸੇ ਵਾਲੇ ਬਾਬੇ ਵੀ ਤੋੜੀ ਜਾਂਦੇ ਵੀ ਜਿਹੜੀ ਓਰੀਜਨਲ ਜਿਹੜੀ ਤੁਹਾਡੀ ਕੁਦਰਤੀ ਮੋਨੂਮੈਂਟਸ ਤੁਹਾਡੇ ਹੈਗੇ ਬਣੇ ਹੋਏ, ਉਹਨਾਂ ਨੂੰ ਤੋੜ ਕੇ ਸੰਗਮਰਮਰ ਲਾਈ ਜਾ ਰਹੇ ਆ।
ਬਿਲਕੁਲ। ਹਾਂਜੀ
ਸੋ ਇਹ ਇਸ ਤਰ੍ਹਾਂ ਦੀ ਜਿਹੜੀ ਵਿਰਾਸਤ ਹੈ,
ਇਹ ਬੜੀ ਬੜੀ ਹਾਸੋਹੀਣੀ ਗੱਲ ਆ। ਕੱਲ੍ਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਬੜੀ ਵਧੀਆ ਇੱਕ ਗੱਲ ਕਹੀ ਸੀ, ਮੈਨੂੰ ਚੰਗੀ ਲੱਗੀ। ਉਹ ਕਹਿੰਦੇ ਕਿ ਇਹ ਕਾਹਦੀ ਵਿਰਾਸਤ ਬਣਾ ਰਹੇ, ਕਾਹਦੇ ਵਿਰਾਸਤੀ ਮਾਰਗ ਬਣਾ ਰਹੇ? ਜਿਹੜੀ ਅਸਲੀ ਵਿਰਾਸਤ ਆ, ਵਿਰਾਸਤ ਤੇ ਉਹ ਹੁੰਦੀ ਆ ਨਾ ਜਿਹੜੀ ਸਾਡੇ ਪਿਓ ਦਾਦਿਆਂ ਤੋਂ ਸਾਡੇ ਪੁਖਤੈਨੀ ਤੌਰ ਤੇ ਸਾਨੂੰ ਮਿਲਦੀ ਆ, ਜਿਹੜੀ ਭੂਗੋਲਿਕ ਸਥਿਤੀਆਂ ਮਿਲਦੀਆਂ ਜਾਂ ਜਿਹੜੇ ਸੰਸਕਾਰ ਮਿਲਦੇ ਆ ਜਾਂ ਜੋ ਵੀ ਵਾਤਾਵਰਨ ਮਿਲਦਾ, ਜੇ ਉਹਨੂੰ ਅਸੀਂ ਵਾਤਾਵਰਨ ਨੂੰ, ਉਸ ਭੂਗੋਲਿਕ ਪ੍ਰਕਿਰਤਕ ਦਿੱਖ ਨੂੰ ਵਿਗਾੜ ਕੇ ਕੰਕਰੀਟ ਨਾਲ ਅਸੀਂ ਵਿਰਾਸਤ ਨਕਲੀ ਉਸਾਰ ਲਾਂਗੇ, ਉਹ ਵਿਰਾਸਤ ਨਹੀਂ ਨਾ ਹੈ। ਵਿਰਾਸਤ ਤੇ ਉਹੀ ਹੈ ਜੋ ਗੁਰੂ ਸਾਹਿਬ ਨੇ ਦਿੱਤੀ ਹੈ। ਹੁਣ ਅਨੰਦਪੁਰ ਸਾਹਿਬ ਦੇ ਕਿਸੇ ਬਜ਼ੁਰਗ ਨਾਲ ਗੱਲ ਕਰਕੇ ਵੇਖੋ, 70-80 ਸਾਲ ਦੇ ਬਜ਼ੁਰਗ ਨਾਲ, ਉਹ ਤੁਹਾਨੂੰ ਦੱਸੇਗਾ ਕਿ ਸਤਲੁਜ ਦਰਿਆ ਅੱਜ ਤੋਂ 70-80 ਸਾਲ ਪਹਿਲਾਂ ਤਖਤ ਕੇਸਗੜ੍ਹ ਸਾਹਿਬ ਦੀ ਢੱਕੀ ਦੇ ਨਾਲ ਵਹਿੰਦਾ ਹੁੰਦਾ ਸੀਗਾ। ਹਾਂਜੀ, ਤੇ ਜਿਹੜਾ ਤਖਤ ਕੇਸਗੜ੍ਹ ਸਾਹਿਬ ਵੀ ਜਦੋਂ ਲੋਕ ਆਉਂਦੇ ਸੀ, ਕਹਿੰਦੇ ਪਗਡੰਡੀਆਂ ਹੁੰਦੀਆਂ ਸਨ। ਸੋ ਮੈਨੂੰ ਲੱਗਦਾ ਵੀ ਇਹ ਅਸੀਂ ਬਹੁਤ ਕੁਝ ਜਾਣੇ ਅਣਜਾਣੇ ਚ ਗਵਾ ਬੈਠੇ ਹਾਂ। ਚਲੋ, ਜੋ ਗਵਾਚ ਗਿਆ, ਗਵਾਚ ਗਿਆ, ਅੱਗੇ ਹੁਣ ਤੇ ਬਚਾ ਲਈਏ। ਹੁਣ ਜ਼ਿਲ੍ਹੇ ਦੀ ਗੱਲ ਕਰੀਏ, ਜੇ ਜ਼ਿਲ੍ਹਾ ਬਣਦਾ ਆ, ਇਹ ਸਾਰੀਆਂ ਚੀਜ਼ਾਂ ਜਦੋਂ ਸ਼ਹਿਰੀਕਰਨ ਵਧੇਗਾ, ਨਵੇਂ ਅਫਸਰ ਆਉਣਗੇ, ਉਹਨਾਂ ਦੀਆਂ ਰਿਹਾਇਸ਼ਾਂ ਦੀ ਸਮੱਸਿਆ ਆਊਗੀ, ਨਵੀਆਂ ਰਿਹਾਇਸ਼ਾਂ ਬਣਾਉਣਗੇ। ਤੇ ਹੁਣ ਵੇਖੋ ਕਿ ਇਹ ਪ੍ਰਕਿਰਤਿਕ ਸੁੰਦਰਤਾ ਜਿਹੜੀ ਆ, ਜਦੋਂ ਨਵਾਂ ਇੱਥੇ ਜ਼ਿਲ੍ਹਾ ਪ੍ਰਸ਼ਾਸਕੀ ਢਾਂਚਾ ਆਏਗਾ, ਪੂਰੇ ਦਫ਼ਤਰ ਬਣਨਗੇ, ਉਹਦੇ ਨਾਲ ਰਿਹਾਇਸ਼ ਵੀ ਵਧੇਗੀ, ਇੱਥੇ ਵਸੋਂ ਵੀ ਬਾਹਰੋਂ ਆ ਕੇ ਵਧੇਗੀ। ਸੋ ਇਹਦੇ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉਹ ਇਹਦੀ ਜਿਹੜੀ ਆਨੰਦਾਂ ਦੀ ਨਗਰੀ ਜਿਹੜੀ ਆਪਾਂ ਕਹਿੰਦੇ ਇਹਨਾਂ ਨੂੰ, ਉਹ ਜਿਹੜਾ ਉਹ ਦਿੱਖ ਜਾਂ ਉਹ ਜਿਹੜੀ ਵਿਰਾਸਤੀ ਸਰੂਪ ਆ, ਉਹਨੂੰ ਠੇਸ ਪੁੱਜੇਗੀ। ਤੇ ਉਹਦੇ ਨਾਲ ਨਾਲ ਜਿਹੜਾ ਹੈ ਹੁਣ ਵੇਖੋ ਨਾ, ਵਿਸ਼ਵ ਭਰ ਤੋਂ ਜਿਹੜੇ ਸਿੱਖ ਆ ਜਾਂ ਹੋਰ ਧਰਮਾਂ ਦੇ ਲੋਕ ਆ, ਉਹ ਅਨੰਦਪੁਰ ਸਾਹਿਬ ਹਰ ਸਾਲ ਆਉਂਦੇ ਆ। ਉਹ ਇੱਥੋਂ ਦੀ ਪ੍ਰਕਿਰਤਿਕ ਜਿਹੜੀ ਸੁੰਦਰਤਾ ਵੇਖ ਕੇ ਗਦਗਦ ਹੋ ਉੱਠਦੇ ਆ। ਮੈਂ ਜੇ ਇੱਕ ਮਿਸਾਲ ਇੱਥੇ ਜ਼ਿਕਰ ਕਰਾਂ, ਕੁਥਾਣੀ ਹੋਏਗੀ। ਇੰਗਲੈਂਡ ਦੇ ਇੱਕ ਸ਼ਾਹੀ ਘਰਾਣੇ ਦੀ ਕੁੜੀ ਸੀ, ਸ਼ਾਇਦ ਉਹਦਾ ਅਲੈਗਜ਼ੈਂਡਰਾ ਨਾਂ ਹੀ ਉਹਦਾ, ਤੁਹਾਨੂੰ ਵੀ ਯਾਦ ਹੋਊਗਾ। ਤੇ ਉਹ ਬੜੀ ਜਿਹੜੀ ਚਕਾਚੌਂਧ ਵਾਲੀ ਜ਼ਿੰਦਗੀ ਤੋਂ, ਉੱਥੇ ਮਾਡਲਿੰਗ ਵਗੈਰਾ ਮੇਰੇ ਖਿਆਲ ਕਰਦੀ ਸੀਗੀ, ਤੇ ਉਹ ਆਧੁਨਿਕ ਚਕਾਚੌਂਧ ਵਾਲੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਤੇ ਉਹ ਆਪਣੇ ਅੰਦਰ ਨੂੰ, ਆਪਣੇ ਆਤਮਾ ਦਾ, ਆਪਣੀ ਰੂਹਾਨੀ ਮੰਥਨ ਕਰਨ ਲਈ ਨਿਕਲੀ। ਤੇ ਜਦੋਂ ਪੰਜਾਬ ਆਈ ਤੇ ਅਨੰਦਪੁਰ ਸਾਹਿਬ ਪਹੁੰਚੀ, ਤੇ ਅਨੰਦਪੁਰ ਸਾਹਿਬ ਉਹ 7-8 ਸਾਲ ਇੱਥੇ ਰਹੀ। ਉਹ ਇਹਨਾਂ ਜੰਗਲਾਂ ਦੇ ਵਿੱਚ ਮੈਂ ਖੁਦ ਅੱਖੀਂ ਵੇਖਦਾ ਰਿਹਾ, ਨੰਗੇ ਪੈਰੀਂ ਉਹਨੇ ਅੰਮ੍ਰਿਤ ਛਕ ਲਿਆ ਸੀ। ਉਹ ਉਤਰੰਗ ਕੌਰ ਉਹਨੇ ਆਪਣਾ ਨਾਮ ਰੱਖ ਲਿਆ ਸੀ। ਖਾਲਸਾਈ ਬਾਣਾ ਪਹਿਨ ਕੇ ਪੈਦਲ, ਹੱਥ ਦੇ ਵਿੱਚ ਬਰਛਾ ਫੜਿਆ ਹੋਣਾ ਇਹਨੇ, ਇਦਾਂ ਹੀ ਜੰਗਲਾਂ ਦੇ ਵਿੱਚ ਤੁਰੇ ਫਿਰਨਾ, ਬਾਣੀ ਪੜ੍ਹਦੀ ਜਾਣਾ, ਸੁਣਦੀ ਜਾਣਾ। ਸੋ ਇਦਾਂ ਦੇ ਬੜੇ ਆਤਮ ਜਗਿਆਸੂ ਗੁਪਤ ਤੌਰ ਤੇ ਵੀ ਜਿਹੜੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਆਉਂਦੇ ਆ, ਉਹ ਆਪਣੀ ਆਤਮਾ ਦਾ, ਰੂਹਾਨੀਅਤ ਦਾ ਜਿਹੜਾ ਇੱਥੇ ਚਿੰਤਨ ਕਰਦੇ ਆ। ਸੋ ਇਹ ਚੀਜ਼ ਦਾ ਜਿਹੜਾ ਇਹ ਇੱਕ ਰਿਜ਼ਰਵ ਜਿਹੜਾ ਕੁਦਰਤ ਨੇ ਸਾਨੂੰ ਇਹ ਦਿੱਤਾ ਹੈ ਨਾ, ਉਹ ਮੈਨੂੰ ਲੱਗਦਾ ਕਿ ਉਹਨੂੰ ਠੇਸ ਪੁੱਜੇਗੀ। ਹੁਣ ਪਿੱਛੇ ਜਿਹੇ ਇੱਕ ਮਿਸਾਲ ਹੋਰ ਦਿੰਦਾ ਕਿ ਇੱਕ ਬੜੀ ਵੱਡੀ ਕੋਈ ਹਸਤੀ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਉਹਨਾਂ ਦੀ ਵਾਈਫ ਨੂੰ ਕੋਈ ਭਿਆਨਕ ਬਿਮਾਰੀ ਜਿਹੜੀ ਆ, ਉਹ ਲੱਛਣ ਪ੍ਰਗਟ ਹੋਏ। ਉਹਨਾਂ ਨੇ ਦਿੱਲੀ ਦੇ ਬੜੇ ਮਹਿੰਗੇ ਹਸਪਤਾਲ ਤੋਂ ਉਹਦਾ ਇਲਾਜ ਕਰਾਇਆ। ਚਲੋ ਟਰੀਟਮੈਂਟ ਹੋਇਆ, ਪਰ ਉਹਨਾਂ ਨੇ ਨਾਲ ਹੀ ਡਾਕਟਰਾਂ ਨੇ ਕਿਹਾ ਕਿ ਤੁਸੀਂ ਅੰਮ੍ਰਿਤਸਰ ਵਰਗੇ ਸ਼ਹਿਰ 'ਚ ਰਹਿ ਰਹੇ, ਜਿੱਥੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਆਬਾਦੀ ਆ ਤੇ ਪੋਲਿਊਸ਼ਨ ਬਹੁਤ ਆ, ਤੇ ਤੁਸੀਂ ਜੇ ਚਾਹੁੰਦੇ ਹੋ ਕਿ 4-5 ਸਾਲ ਸੌਖੇ ਕੱਟਣਾ, ਤਾਂ ਇਹਨਾਂ ਦਾ ਜੀਵਨ ਸੁਰੱਖਿਅਤ ਤਾਂ ਹੋ ਸਕਦਾ ਕਿਸੇ ਪ੍ਰਦੂਸ਼ਣ ਮੁਕਤ ਸ਼ਹਿਰ 'ਚ ਚਲ ਜਾਓ। ਉਹ ਪਹਿਲਾਂ ਉਹਨਾਂ ਨੇ ਸੋਚਿਆ ਚੱਲ ਅੰਮ੍ਰਿਤਸਰ ਦੇ ਵਿੱਚ ਪੋਲਿਊਸ਼ਨ ਆ, ਟ੍ਰੈਫਿਕ ਆ, ਤੇ ਲਾਗੇ ਪਿੰਡਾਂ ਦੇ ਵਿੱਚ ਸ਼ਾਇਦ ਘੱਟ ਹੋਵੇ ਉੱਥੇ। ਉਹ ਇੱਕ ਅੱਜ ਕੱਲ੍ਹ ਪੈਰਾਮੀਟਰ ਜਿਹਾ ਮਿਲਦਾ ਆ, ਉਹਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਪ੍ਰਦੂਸ਼ਣ ਦਾ, ਹਨਾ, ਸਾਰਾ ਪੈਮਾਨਾ। ਉਹ ਲਾਗੇ ਦੇ ਪਿੰਡਾਂ 'ਚ ਗਏ, ਉੱਥੇ ਵੀ ਗੱਲ ਨਹੀਂ ਬਣੀ। ਉਹ ਅਨੰਦਪੁਰ ਸਾਹਿਬ ਆਏ। ਜਦੋਂ ਅਨੰਦਪੁਰ ਸਾਹਿਬ ਆ ਕੇ ਉਹਨਾਂ ਵੇਖਿਆ ਤੇ ਉਹ ਬਿਲਕੁਲ ਜਿਹੜਾ ਪ੍ਰਦੂਸ਼ਣ ਦੇ ਕਣ ਜਿਹੜੇ ਆ ਉਹ ਮਨਵੀ ਸੀਗੇ ਉਹਦੇ ਵਿੱਚ। ਉਹ ਵੇਖ ਲਓ, ਅੰਮ੍ਰਿਤਸਰ ਦੇ ਵਿੱਚੋਂ ਆਪਣਾ ਸਾਰਾ ਉੱਥੇ ਦਾ ਕਾਰੋਬਾਰ ਉੱਥੇ ਛੱਡ ਕੇ ਇੱਥੇ ਪਰਿਵਾਰ ਨੂੰ ਉਹਨਾਂ ਨੇ ਮਤਲਬ ਇੱਥੇ ਰਹਿ ਰਹੇ। ਇਦਾਂ ਦੇ ਬਹੁਤ ਪਰਿਵਾਰ ਮੈਂ ਜਾਣਦਾ।
ਬੁੱਟਰ ਸਾਹਿਬ, ਮੈਨੂੰ ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਤੁਹਾਡੇ ਫਾਦਰ ਸਾਹਿਬ ਨੇ ਜਦੋਂ ਫੈਸਲਾ ਕੀਤਾ, ਕਿਉਂਕਿ ਤੁਹਾਡਾ ਪਿਛੋਕੜ ਗੁਰਦਾਸਪੁਰ ਦਾ ਹੈਗਾ, ਹੈਨਾ?
ਹਾਂਜੀ।
ਉਹਨਾਂ ਨੇ ਜਦੋਂ ਫੈਸਲਾ ਕੀਤਾ ਸੀਗਾ ਵੀ ਮੈਂ ਅਨੰਦਪੁਰ ਸਾਹਿਬ ਰਹਿਣਾ, ਉਹਦੇ ਪਿੱਛੇ ਕੀ ਮਾਨਸਿਕਤਾ ਸੀ? ਕੀ ਇਸ ਤਰ੍ਹਾਂ ਦੇ ਹੋਰ ਵੀ ਲੋਕ ਨੇ ਇੱਥੇ ਜਿਹੜੇ ਰਹਿੰਦੇ ਨੇ?
ਦੇਖੋ, ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਪਿਛਲੇ 25 ਸਾਲਾਂ ਦੇ ਵਿੱਚ ਪੰਜਾਬ ਭਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਲੋਕ ਇੱਥੇ ਆ ਕੇ ਸਿੱਖ ਵਸੇ ਆ। ਅਸੀਂ ਵੀ ਉਹਨਾਂ ਚੋਂ ਇੱਕ ਆ ਕਿ ਜਦੋਂ ਅਸੀਂ ਖਾਲਸਾ ਪੰਥ ਦਾ 300 ਸਾਲਾ 1999 ਚ ਮਨਾਇਆ, ਉਦੋਂ ਅਨੰਦਪੁਰ ਸਾਹਿਬ ਆ ਕੇ ਤੇ ਜਦੋਂ ਇੱਥੇ ਦੀ ਪ੍ਰਕਿਰਤਿਕ ਸੁੰਦਰਤਾ ਵੇਖੀ, ਤੇ ਹਾਲਾਂਕਿ ਉਸ ਵੇਲੇ ਪ੍ਰਦੂਸ਼ਣ ਪੰਜਾਬ ਦੇ ਵਿੱਚ ਬਹੁਤ ਘੱਟ ਸੀਗਾ, ਪਰ ਫਿਰ ਵੀ ਸਾਡਾ ਉਹ ਗੁਰਦਾਸਪੁਰ ਜ਼ਿਲ੍ਹਾ, ਉਹ ਵੀ ਜ਼ਿਲ੍ਹਾ ਮੁਕਾਮ ਆ, ਤੇ ਉਹ ਸ਼ਹਿਰ ਦੇ ਵਿੱਚ ਰਹਿੰਦੇ ਸੀ, ਭੀੜ ਭੜੱਕਾ, ਟ੍ਰੈਫਿਕ, ਪ੍ਰਦੂਸ਼ਣ, ਤੇ ਉਹ ਜਦੋਂ ਇੱਥੇ ਆ ਕੇ ਵੇਖਿਆ ਬਹੁਤ ਆਨੰਦ ਆ, ਤੇ ਇੱਥੇ ਆ ਕੇ ਵਸ ਗਏ।
ਹਾਂ ਹਾਂ
ਔਰ ਹੁਣ ਅਸੀਂ ਜਦੋਂ ਉੱਧਰ ਜਾਂਦੇ ਆ ਜਾਂ ਮੈਂ ਅੰਮ੍ਰਿਤਸਰ ਵੀ ਜਾਂਦਾ, ਤੁਸੀਂ ਮੰਨੋਗੇ ਕਿ ਉਹ ਜਿੱਦਾਂ ਕਹਿੰਦੇ ਨਾ, ਜਿੱਦਾਂ ਦੇ ਵਾਤਾਵਰਨ 'ਚ ਤੁਸੀਂ ਹੋ ਜਾਂਦੇ, ਤੁਹਾਡੀ ਜਿਹੜੀ ਸਕਿਨ ਆ, ਤੁਹਾਡਾ ਸਰੀਰ ਸਾਰਾ ਉਹਦੇ ਸੈਂਸਿਟਿਵ ਉਹਦੇ ਮੁਤਾਬਕ।
ਉਸੇ ਤਰ੍ਹਾਂ
ਹੁਣ ਜਦੋਂ ਅੰਮ੍ਰਿਤਸਰ ਵਰਗੇ ਜਾਂ ਆਪਣੇ ਗੁਰਦਾਸਪੁਰ ਵੀ ਜਾਈਦਾ, ਕਈ ਵਾਰ ਉਹ ਆਪਣਾ ਚਮੜੀ ਫੁੱਟਣ ਲੱਗ ਪੈਂਦੀ ਉੱਥੇ ਪ੍ਰਦੂਸ਼ਣ ਨਾਲ। ਹਾਂਜੀ, ਮਤਲਬ ਅਨੰਦਪੁਰ ਸਾਹਿਬ ਇੰਨਾ ਪ੍ਰਦੂਸ਼ਣ ਮੁਕਤ, ਇੰਨਾ ਸਾਫ਼ ਸੁਥਰਾ ਸ਼ਹਿਰ ਆ, ਇੱਥੇ ਦਾ ਜਲ ਜਿਹੜਾ ਆ ਇੰਨਾ ਪਵਿੱਤਰ ਆ। ਤੁਸੀਂ ਪੰਜਾਬ ਦੇ ਵਿੱਚ ਅਸੀਂ ਰਿਪੋਰਟਾਂ ਪੜ੍ਹਦੇ ਆ ਕਿ ਕਿੰਨਾ ਜਲ ਦੇ ਵਿੱਚ, ਧਰਤੀ ਹੇਠਲੇ ਜਲ ਦੇ ਵਿੱਚ ਕਿੰਨੇ ਰਸਾਇਣ ਆ ਗਏ, ਕਿੰਨਾ ਹਾਨੀਕਾਰਕ ਆ। ਇੱਥੇ ਧਰਤੀ ਹੇਠ ਵੀ ਲੋਕਾਂ ਨੇ ਪਿੰਡਾਂ ਦੇ ਵਿੱਚ ਥਾਂ ਥਾਂ ਵੇਖੋ ਖੂਹ ਪੁੱਟੇ ਹੋਏ ਆ, ਕਿਤੇ ਪਾਣੀ ਪੀ ਕੇ ਵੇਖੋ, ਅੰਮ੍ਰਿਤ ਵਰਗਾ ਜਲ ਆ, ਇੰਨਾ ਸੋਹਣਾ ਵਾਤਾਵਰਨ ਆ। ਹੁਣ ਆਹ ਚਮਕੌਰ ਸਾਹਿਬ ਵੀ ਪਿਛਲੇ ਦਿਨਾਂ 'ਚ ਤੁਹਾਨੂੰ ਪਤਾ ਕਿ ਉੱਥੇ ਵੀ ਜਿਹੜੇ ਜਾਗਰੂਕ ਲੋਕ ਆ, ਉੱਥੇ ਵੀ ਕੋਈ ਜਿਹੜੀ ਇੰਡਸਟਰੀ ਲੱਗ ਰਹੀ ਉਹਦਾ ਵਿਰੋਧ ਕਰ ਰਹੇ ਆ। ਉੱਥੇ ਵੀ ਉਹ ਕੱਲ੍ਹ ਹੀ ਮੈਂ ਇੰਟਰਵਿਊ ਇੱਕ ਸੁਣ ਰਿਹਾ ਸੀ ਇੱਕ ਸੱਜਣ ਦੀ, ਉਹ ਉਹਨਾਂ ਨੇ ਦੱਸਿਆ ਕਿ ਉੱਥੇ ਜਦੋਂ ਪੈਰਾਮੀਟਰ ਲਾ ਕੇ ਵੇਖਿਆ, ਉੱਥੇ ਵੀ ਪੋਲਿਊਸ਼ਨ ਬਿਲਕੁਲ ਫ੍ਰੀ ਆ, ਪਰ ਉਹਨਾਂ ਨੇ ਜਿਹੜਾ ਉਹ ਉੱਥੇ ਫੈਕਟਰੀ ਲਾ ਕੇ ਉੱਥੇ ਵੀ ਪ੍ਰਦੂਸ਼ਣ ਇਦਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਅੱਛਾ ਬੁੱਟਰ ਸਾਹਿਬ, ਇਹ ਗੱਲ ਤੁਹਾਡੀ ਸਹੀ ਹੈ ਕਿ ਇਹ ਜਿਹੜੇ ਸ਼ਹਿਰ ਜਿਹੜੇ ਵਸੇ ਆ ਜਾਂ ਜਿਹੜੇ ਸਪਿਰਚੁਅਲਿਟੀ ਜਿਹਨਾਂ ਦਾ ਬੇਸ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਆਏ, ਉਹਨਾਂ ਨੇ ਇੱਥੇ ਜੰਗਲ ਦੇ ਵਿੱਚ ਮੰਗਲ ਲਾਏ, ਹੈ ਨਾ, ਸ਼ਹਿਰ ਵਸਾਇਆ, ਮਤਲਬ ਇਹਦਾ ਮੁੱਢ ਬੰਨ੍ਹਿਆ ਹੈ ਨਾ ਅਨੰਦਪੁਰ ਸਾਹਿਬ ਦਾ। ਪਰ ਜਿਹੜਾ ਇੱਕ ਇਹ ਹੈ ਨਾ ਕਿ ਡਿਵੈਲਪਮੈਂਟ ਲਗਾਤਾਰ ਹੁੰਦੀ ਹੈ ਨਾ, ਬਦਲਾਅ ਜਿਓਗ੍ਰਾਫੀ ਦੇ ਵਿੱਚ ਵੀ ਆਉਂਦਾ ਰਹਿੰਦਾ। ਥੋੜ੍ਹਾ ਜਿਹਾ ਇਸ ਗੱਲ ਤੇ ਚਾਨਣਾ ਪਾਓ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਆਈ 1999 ਦੀ, ਜਦੋਂ ਤੁਸੀਂ ਗੱਲ ਕਰਦੇ ਹੋ, ਇਹਨੂੰ ਵਾਈਟ ਸਿਟੀ ਦਾ ਨਾਂ ਦਿੱਤਾ ਗਿਆ। ਵਾਈਟ ਸਿਟੀ ਦੇ ਨਾਂ ਦੇ ਉੱਤੇ ਜਿਹੜੇ ਪ੍ਰੋਜੈਕਟ ਸ਼ੁਰੂ ਹੋਏ ਸੀਗੇ ਕਿ ਇੱਥੇ ਕਾਫੀ ਸਾਰੇ ਪ੍ਰੋਜੈਕਟ ਕੀਤੇ ਸੀਗੇ ਸ਼ੁਰੂ ਤੇ ਕੁਝ ਪ੍ਰੋਮਿਸ ਕੀਤੇ ਗਏ ਸੀਗੇ, ਉਹਨਾਂ ਦਾ ਕੀ ਹਾਲ ਹੈ? ਕੀ ਅਕਾਲੀ ਦਲ ਨੇ ਜੋ ਜਿਸ ਤਰ੍ਹਾਂ ਦਾ ਵਿਕਾਸ ਕੀਤਾ, ਉਹਦੇ ਨਾਲ ਤੁਸੀਂ ਕਿੰਨਾ ਕੁ ਇਤਫਾਕ ਰੱਖਦੇ ਹੋ?
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ 300 ਸਾਲਾ ਵੀ ਮਨਾਇਆ ਗਿਆ ਖਾਲਸਾ ਪੰਥ ਦਾ, ਤਾਂ ਕਾਫੀ ਹੱਦ ਤੱਕ ਇੱਥੇ ਦੀ ਪ੍ਰਕਿਰਤਿਕ ਸਰੂਪ ਜਿਹੜਾ ਪ੍ਰਭਾਵਿਤ ਹੋਇਆ। ਪਰ ਫਿਰ ਵੀ ਦੇਖੋ, ਉਸ ਵੇਲੇ ਵੀ 99 ਦੇ ਵਿੱਚ ਵੀ ਬਹੁਤ ਤੀਬਰ ਮੰਗ ਉੱਠੀ ਸੀ ਜ਼ਿਲ੍ਹਾ ਬਣਾਉਣ ਦੀ। ਚਾਹੇ ਕੋਈ ਰਾਜਨੀਤਿਕ ਕਾਰਨ ਕਹਿ ਲਓ, ਕੁਝ ਵੀ ਕਹਿ ਲਓ, ਉਦੋਂ ਵੀ ਨਹੀਂ ਜ਼ਿਲ੍ਹਾ ਬਣਿਆ। ਕੈਪਟਨ ਅਮਰਿੰਦਰ ਸਿੰਘ ਦੀਆਂ ਸਰਕਾਰਾਂ ਵੇਲੇ ਵੀ ਉੱਠੀ। 2015 ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਵਸ 350 ਸਾਲਾ ਮਨਾਇਆ, ਉਦੋਂ ਵੀ ਮੰਗ ਉੱਠੀ, ਉਦੋਂ ਵੀ ਅਕਾਲੀ ਸਰਕਾਰ ਸੀਗੀ, ਪਰ ਉਦੋਂ ਵੀ ਨਹੀਂ ਡਿਕਲੇਅਰ ਕੀਤਾ ਗਿਆ। ਹੁਣ ਜੇ ਜਦੋਂ 300 ਸਾਲਾਂ ਦੇ ਵਿੱਚ ਜਿਹੜੇ ਅਨੰਦਪੁਰ ਸਾਹਿਬ 99 ਚ ਜਿਹੜੇ ਪ੍ਰੋਜੈਕਟ ਆਏ ਨਾ, ਉਹ ਇਤਫਾਕਨ ਉਹ ਪ੍ਰੋਜੈਕਟ ਬਹੁਤੇ ਜ਼ਿਆਦਾ ਇੱਥੇ ਦੀ ਦਿੱਖ ਜਾਂ ਇੱਥੇ ਦੇ ਵਾਤਾਵਰਨ ਨੂੰ ਪ੍ਰਭਾਵਿਤ ਕਰਨ ਵਾਲੇ ਨਹੀਂ। ਜਿਵੇਂ ਕਿ ਵਿਰਾਸਤ ਖਾਲਸਾ ਬਣਾ ਦਿੱਤਾ। ਚਲੋ ਇਹ ਆ ਕਿ ਇੱਥੇ ਦੇ ਇਲਾਕੇ ਦੇ ਵਿੱਚ ਥੋੜ੍ਹਾ ਜਿਹਾ ਸੈਲਾਨੀਆਂ ਦਾ ਜਿਹੜਾ ਉਹ ਇੱਧਰ ਜੁੜਾਵ ਵਧਿਆ, ਆਉਣ ਲੱਗੇ ਤੇ ਥੋੜ੍ਹਾ ਜਿਹਾ ਲੋਕਾਂ ਨੂੰ ਆਰਥਿਕ ਪੱਧਰ ਤੇ ਨਿੱਕੇ ਮੋਟੇ ਕੰਮਕਾਰ ਜਿਹੜੇ ਆ ਉਹ ਉਹਨੂੰ ਵਿਕਸਿਤ ਹੋਏ। ਉਸ ਦੇ ਨਾਲ ਇਲਾਵਾ ਤਿੰਨ ਤਾਰਾ ਹੋਟਲ ਉੱਥੇ ਬਣਾਇਆ ਸੀਗਾ। ਤੇ ਹੁਣ ਬੜੀ ਦਿਲਚਸਪ ਗੱਲ ਆ ਜਿਹੜੀ ਤੁਸੀਂ ਗੱਲ ਕਹਿਣੀ ਚਾਹ ਰਹੇ ਹੋ, ਮੈਂ ਉਹਨੂੰ ਸਮਝ ਰਿਹਾ। ਉਸ ਵੇਲੇ 1998 ਦੇ ਵਿੱਚ ਦਿੱਲੀ ਦੀ ਹਮਦਰਦ ਯੂਨੀਵਰਸਿਟੀ ਨੇ ਇੱਥੇ ਇੱਕ ਸਰਵੇ ਕੀਤਾ ਸੀ ਇਸ ਚੰਗਰ ਦੇ ਇਲਾਕੇ ਦੇ ਵਿੱਚ। ਉਹਨਾਂ ਨੇ ਕੀ ਸਰਵੇ ਦੇ ਵਿੱਚ ਪਾਇਆ ਕਿ ਇੱਥੇ ਦੁਨੀਆ ਦੇ ਭਰ ਦੀਆਂ ਸਭ ਤੋਂ ਦੁਰਲੱਭ ਔਰ ਸਭ ਤੋਂ ਮਹਿੰਗੀਆਂ ਹਰਬਲ ਦਵਾਈਆਂ ਦੇ ਵਿੱਚ ਪੈਣ ਵਾਲੀਆਂ ਜੜੀਆਂ ਬੂਟੀਆਂ 84 ਪ੍ਰਕਾਰ ਦੀਆਂ ਇੱਥੇ ਹੁੰਦੀਆਂ ਨੇ, ਜਿਹੜੀਆਂ ਬਹੁਤ ਦੁਰਲੱਭ ਨੇ। ਉਹਨਾਂ ਨੇ ਸਰਵੇ ਦੇ ਵਿੱਚ ਇਹ ਰੈਫਰ ਕੀਤਾ ਸੀਗਾ ਕਿ ਇੱਥੇ ਸਰਕਾਰ ਇੱਕ ਨੇਚਰ ਰਿਸਰਚ ਸੈਂਟਰ ਲਾਵੇ, ਜਿਹਦੇ ਨਾਲ ਕੀ ਹੋਏਗਾ ਕਿ ਇੱਕ ਤੇ ਉਹ ਜੜੀਆਂ ਬੂਟੀਆਂ, ਆਮ ਤੌਰ ਤੇ ਇਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ ਕਿ ਕਿਹੜੀ ਜੜੀ, ਕੋਈ ਪਛਾਣ ਨਹੀਂ ਹੈਗੀ, ਇਹ ਤੇ ਘਾਹ ਸਮਝ ਕੇ ਉਹਨੂੰ ਜਿਹੜਾ ਪੁੱਟ ਦਿੰਦੇ ਆ, ਵੱਢ ਦਿੰਦੇ ਆ ਜਾਂ ਅੱਗ ਲਾ ਦਿੰਦੇ ਆ। ਉਹਨਾਂ ਨੇ ਕਿਹਾ ਕਿ ਇਹਨਾਂ ਦੀ ਪਛਾਣ ਕਰਕੇ ਇੱਥੇ ਦੇ ਲੋਕਾਂ ਨੂੰ ਦੱਸਿਆ ਜਾਵੇ ਕਿ ਆਹ ਜੜੀ ਬੂਟੀ ਇਸ ਕੰਮ ਆਉਂਦੀ, ਆਹ ਜੜੀ ਬੂਟੀ ਇਸ ਕੰਮ ਆਉਂਦੀ, ਤੁਸੀਂ ਸਿਰਫ ਇਹਨਾਂ ਦੀ ਸਾਂਭ ਸੰਭਾਲ ਕਰਨੀ। ਜਦੋਂ ਇਹਨਾਂ ਦੀ ਜਿਹੜੀ ਆ ਉਹ ਵੱਢਣ ਦੀ ਜਾਂ ਕੱਟਣ ਦੀ ਆਊਗੀ, ਰੁੱਤ ਆਏਗੀ ਜਾਂ ਸਮਾਂ ਆਏਗਾ, ਉਦੋਂ ਤੁਸੀਂ ਇਹ ਜਿਹੜਾ ਇਹ ਸਾਡੇ ਨਾਲ ਸੰਪਰਕ ਕਰਨਾ ਔਰ ਉਹ ਜੜੀਆਂ ਬੂਟੀਆਂ ਹਰਬਲ ਇੰਸਟੀਚਿਊਟ ਦੇ ਵਿੱਚ ਜਿਹੜੀਆਂ ਰਿਸਰਚ ਬੇਸਡ ਕਾਰਜ ਹੋਣੇ ਜਾਂ ਦਵਾਈਆਂ ਬਣਾਉਣ ਲਈ ਜਾਂ ਬਾਹਰ ਭੇਜਣੀਆਂ ਆ, ਆਯਾਤ ਨਿਰਯਾਤ ਕਰਨਾ ਆ, ਤਾਂ ਉਹਦੇ ਕੰਮ ਆਉਣਗੀਆਂ। ਉਹਦੇ ਨਾਲ ਕੀ ਹੋਣਾ ਸੀ, ਜੰਗਲ ਦੇ ਇਲਾਕੇ ਦੇ ਵਿੱਚ ਲੋਕਾਂ ਦੇ ਕੋਲ ਰੁਜ਼ਗਾਰ ਦੀ ਬੜੀ ਵੱਡੀ ਸਮੱਸਿਆ ਆ, ਕਿਉਂਕਿ ਇੱਥੇ ਜ਼ਮੀਨਾਂ ਬਹੁਤ ਘੱਟ ਆ, ਪਾਣੀ ਦੀ ਵੀ ਉਪਲਬਧਤਾ ਬਹੁਤੀ ਹੈ ਨਹੀਂ ਗੀ। ਮੁੱਖ ਰੂਪ ਦੇ ਵਿੱਚ ਲੋਕਾਂ ਨੇ ਡੰਗਰ, ਮਾਲ ਡੰਗਰ ਰੱਖਿਆ, ਉਹ ਵੀ ਜਦੋਂ ਬਰਸਾਤਾਂ ਦਾ ਸਮਾਂ ਆਉਂਦਾ ਹੈ ਤੇ ਉਹ ਘਾਹ ਫੂਸ ਜਿਹੜਾ ਆਪੇ ਕੁਦਰਤੀ ਰੂਪ 'ਚ ਉੱਗਦਾ ਤੇ ਉਦੋਂ ਥੋੜ੍ਹਾ ਬਹੁਤਾ ਉਹਨਾਂ ਦੇ ਹਰਿਆਵਲ ਇਸ ਇਲਾਕੇ 'ਚ ਹੁੰਦੀ, ਨਹੀਂ ਤੇ ਮਤਲਬ ਮਾੜਾ ਹੀ ਹਾਲ ਆ। ਉਹਦੇ ਨਾਲ ਕੀ ਹੋਣਾ ਸੀ, ਇੱਕ ਤੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀਗਾ, ਕੰਮਕਾਰ ਮਿਲਣਾ ਸੀ, ਚਾਰ ਪੈਸੇ ਮਹੀਨੇ ਦੇ ਆਉਣ ਲੱਗਣੇ ਸੀ। ਦੂਜਾ, ਕੁਦਰਤੀ ਰੂਪ 'ਚ ਜਿਹੜੀਆਂ ਜੜੀਆਂ ਬੂਟੀਆਂ ਹੋਣੀਆਂ ਸੀ, ਉਹਨਾਂ ਦੀ ਜਿਹੜੀ ਖਪਤ, ਉਹਨਾਂ ਦੀ ਜਿਹੜੀ ਆ ਲੋੜ ਵੀ ਵਧਣੀ ਸੀ ਤੇ ਉਹਨਾਂ ਦੀ ਰੱਖ ਰਖਾਵ, ਸਾਂਭ ਸੰਭਾਲ ਵੀ ਵਧਣੀ ਸੀ। ਸ਼ਾਇਦ ਮੇਰੇ ਖਿਆਲ 'ਚ ਗੁਰੂ ਗੋਬਿੰਦ ਸਿੰਘ ਨੇਚਰ ਰਿਸਰਚ ਪਾਰਕ ਵਗੈਰਾ ਇੱਦਾਂ ਦਾ ਕੋਈ ਨਾਮ ਰੱਖਿਆ ਸੀ ਉਸ ਵੇਲੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤੇ ਉਹ ਮੇਰੇ ਖਿਆਲ ਉਦੋਂ ਕੇਂਦਰ ਸਰਕਾਰ ਦੇ ਨਾਲ ਵੀ ਇਸ ਪੱਧਰ ਤੇ ਰਾਬਤਾ ਹੋਇਆ ਸੀ, ਰਿਪੋਰਟਾਂ ਛਪਦੀਆਂ ਰਹੀਆਂ ਅਖਬਾਰਾਂ ਦੇ ਵਿੱਚ, ਪਰ ਪਤਾ ਨਹੀਂ ਕੀ ਕਾਰਨ ਹੋਇਆ ਕਿ ਉਹ ਜਿਹੜਾ
ਇੱਕ ਮੈਂ ਪਿੱਛੇ ਜਿਹਾ ਜਦੋਂ ਮੈਂ ਇੱਧਰ ਨੂੰ ਆ ਰਹੇ ਸੀ, ਅਸੀਂ ਦੇਖ ਰਹੇ ਸੀ ਨੇਚਰ ਪਾਰਕ ਲਿਖਿਆ ਹੋਇਆ, ਉਹ ਕੀ ਹੈ?
ਹਾਂਜੀ, ਉਹ ਵੀ ਬਹੁਤ ਵਧੀਆ ਚੀਜ਼ ਆ। ਉਹ ਵਿਰਾਸਤ ਖਾਲਸਾ ਦੇ ਬੈਕ ਸਾਈਡ ਪੈ ਜਾਂਦੀ ਆ। ਉਹ ਉੱਥੇ ਵੀ ਨੇਚਰ ਪਾਰਕ ਦੇ ਵਿੱਚ ਵੀ ਜਿਹੜੀ ਆ ਬੜੀ ਕੁਦਰਤੀ ਰੂਪ ਦੇ ਵਿੱਚ ਜਿਹੜੀ ਪਾਰਕ ਡਿਵੈਲਪ ਕੀਤੀ ਆ। ਇਹੋ ਜਿਹੀਆਂ ਇਹ ਵੀ 99 ਦਾ ਪ੍ਰੋਜੈਕਟ ਸੀਗਾ ਖਾਲਸਾ ਪੰਥ। ਇਹ ਚੀਜ਼ਾਂ ਤੇ ਦੇਖੋ, ਵਿਕਾਸ ਦੀ ਜਿੱਦਾਂ ਤੁਸੀਂ ਗੱਲ ਕੀਤੀ ਨਾ, ਗੱਲ ਵਿਕਾਸ ਦੀ ਪਰਿਭਾਸ਼ਾ ਤੁਸੀਂ ਕੀ ਲੈਂਦੇ ਹੋ ਇਹਦੇ ਤੇ ਨਿਰਭਰ ਆ। ਹੁਣ ਵੇਖੋ, ਬਠਿੰਡੇ ਨੂੰ ਕਿਸੇ ਵੇਲੇ ਟਿੱਬਿਆਂ ਦਾ ਸ਼ਹਿਰ ਕਹਿੰਦੇ ਸੀ। ਉਹਨਾਂ ਲੋਕਾਂ ਦੇ ਵਿੱਚ ਵੀ ਇਹ ਬੜੀ ਤੀਬਰਤਾ ਸੀ ਵੀ ਸਾਡੇ ਟਿੱਬਿਆਂ ਦੇ ਸ਼ਹਿਰ, ਰੇਤ ਦੇ ਇਲਾਕੇ ਦੇ ਵਿੱਚ ਕੋਈ ਵਿਕਾਸ ਹੋਵੇ। ਲੋਕਾਂ ਨੇ ਪਹਿਲਾਂ ਆਪ ਮੰਗ ਮੰਗ ਕੇ ਉੱਥੇ ਜਿਹੜਾ ਵਿਕਾਸ ਦੀ ਹਨੇਰੀ ਲਿਆਂਦੀ ਤੇ ਥਰਮਲ ਲੱਗੇ ਤੇ ਹੋਰ ਕੰਕਰੀਟ ਦੇ ਜੰਗਲ ਟਿੱਬਿਆਂ ਦੇ ਵਿੱਚ ਉਸਰੇ। ਅੱਜ ਉਹ ਲੋਕਾਂ ਲਈ ਉਹ ਜਿਹੜਾ ਉਹੀ ਥਰਮਲ, ਉਹੀ ਵਿਕਾਸ ਦਾ ਪ੍ਰਤੀਕ ਜਿਹੜਾ ਉਹ ਸਰਾਪ ਬਣਿਆ ਪਿਆ। ਲੋਕਾਂ ਨੂੰ ਪੁੱਛ ਕੇ ਵੇਖੋ, ਕੈਂਸਰ ਕਿੰਨਾ ਵੱਧ ਗਿਆ। ਉਸ ਲੋਕੀ ਇੱਦਾਂ ਘਰਾਂ ਤੋਂ, ਜਿੱਦਾਂ ਅਸੀਂ ਬੈਠੇ ਹਾਂ, ਘਰਾਂ ਤੋਂ ਬਾਹਰ ਨਹੀਂ ਬਹਿ ਸਕਦੇ ਬਠਿੰਡੇ ਸ਼ਹਿਰ ਦੇ ਲੋਕ, ਸੁਆਹ ਉੱਡ ਉੱਡ ਕੇ ਲੋਕਾਂ ਦੇ ਘਰਾਂ 'ਚ ਆਉਂਦੀ ਆ। ਗੋਇੰਦਵਾਲ ਸਾਹਿਬ ਵੀ ਇਹੀ ਹਾਲ ਆ, ਥਰਮਲ ਲੱਗਾ ਹੋਇਆ। ਇੱਧਰ ਆਪਣਾ ਬੁੱਟਰ ਸਿਵੀਆ ਪਿੰਡ ਪੈਂਦਾ ਆ, ਮਹਿਤਾ ਆਪਣੇ ਸੋਰੀ ਬਾਬਾ ਬਕਾਲਾ ਸਾਹਿਬ ਲਾਗੇ, ਉੱਥੇ ਜਿਹੜੀਆਂ ਖੰਡ ਦੀਆਂ ਮਿੱਲਾਂ ਨੇ, ਮਤਲਬ
ਨਹੀਂ, ਆ ਤੁਹਾਡੇ ਰੋਪੜ 'ਚ ਵੀ ਹੈ।
ਰੋਪੜ ਵੀ ਵੇਖੋ ਥਰਮਲ ਕਰਕੇ ਆਸੇ-ਪਾਸੇ ਦੇ ਕਈ। ਸੋ ਮੈਨੂੰ ਲੱਗਦਾ ਕਿ ਅਨੰਦਪੁਰ ਸਾਹਿਬ ਦੇ ਵਸਨੀਕਾਂ ਨੂੰ, ਉਹ ਲੋਕ ਹੁੰਦੇ ਭੋਲੇ। ਮੈਂ ਜਿੱਦਾਂ ਸ਼ੁਰੂ 'ਚ ਵੀ ਗੱਲ ਕੀਤੀ ਸੀ ਕਿ ਇਹ ਇੱਕ ਰਾਜਨੀਤਿਕ ਬਿਰਤਾਂਤ ਹੁੰਦਾ ਆ ਵਿਕਾਸ, ਜਾਂ ਕੋਈ ਵੀ ਵਿਕਾਸ ਦੇ ਨਾਂ ਤੇ ਕੋਈ ਸਕੀਮ ਲਿਆਉਣੀ, ਜ਼ਿਲ੍ਹਾ ਬਣਾਉਣਾ ਜਾਂ ਹੋਰ।
ਤੁਸੀਂ ਵਿਕਾਸ ਬਾਰੇ ਕੀ ਸਮਝਦੇ ਹੋ? ਜੇ ਅਨੰਦਪੁਰ ਸਾਹਿਬ ਨੂੰ ਡਿਵੈਲਪ ਕਰਨਾ ਹੈ, ਇੱਥੇ ਡਿਵੈਲਪਮੈਂਟ ਹੋਣੀ ਹੈ, ਕਿਉਂਕਿ ਡਿਵੈਲਪਮੈਂਟ ਤੋਂ ਬਿਨਾਂ, ਡਿਵੈਲਪਮੈਂਟ ਤਾਂ ਹੁੰਦੀ ਆਈ ਹੈ ਔਰ ਹੁੰਦੀ ਰਹੇਗੀ। ਤੁਸੀਂ ਕੀ ਸੋਚਦੇ ਹੋ ਕਿ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਦੇਖੋ, ਪਹਿਲੀ ਗੱਲ ਤੇ ਇਹ ਕਿ ਡਿਵੈਲਪਮੈਂਟ ਜਿਹੜੀ ਆ ਉਹ ਇਸ ਤਰੀਕੇ ਦੀ ਹੋਣੀ ਚਾਹੀਦੀ ਆ, ਉਹਦੇ ਵਿੱਚ ਮਨੁੱਖੀ ਜੀਵਨ ਦਾ ਵੀ ਵਿਕਾਸ ਹੋਵੇ, ਪ੍ਰਕਿਰਤੀ ਦਾ ਵਿਕਾਸ ਹੋਵੇ, ਕਿਉਂਕਿ ਪਰਮਾਤਮਾ ਨੇ 84 ਲੱਖ ਇੱਥੇ ਜੂਨਾਂ ਜਿਹੜੀਆਂ ਆ ਉਹ ਸੰਸਾਰ ਦੇ ਉੱਤੇ ਰੱਖੀਆਂ, ਜਿਹਦੇ ਵਿੱਚ ਇਹ ਫੁੱਲ ਬੂਟੇ ਸਾਰੇ ਇਹ ਵੀ ਜੂਨਾਂ ਹੀ ਨੇ। ਸੋ ਅਸੀਂ ਜੰਗਲ ਕੱਟ ਕੱਟ, ਹੁਣ ਦੁਨੀਆ 'ਚ ਇਹ ਗਲੋਬਲ ਵਾਰਮਿੰਗ ਦੀ ਗੱਲ ਚੱਲ ਰਹੀ ਆ ਤੇ ਚੇਤਨਾ ਪੈਦਾ ਹੋ ਰਹੀ ਹੈ ਨਾ ਕਿ ਅਸੀਂ ਵਿਕਾਸ ਦੇ ਨਾਂ ਤੇ ਕੀ ਕਿੰਨਾ ਉਜਾੜਾ ਕੀਤਾ, ਤੇ ਉਹ ਦੁਨੀਆ ਮੁੜ ਰਹੀ ਆ ਤੇ ਅਸੀਂ ਉਹ ਵਿਕਾਸ ਦੇ ਨਾਂ ਤੇ ਉਸੇ ਕੁਹਾੜੇ ਵੱਲ ਤੁਰ ਰਹੇ ਆ। ਸੋ ਮੈਨੂੰ ਲੱਗਦਾ ਇੱਥੇ ਪਹਿਲੀ ਗੱਲ ਤੇ ਇਹ ਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਆ ਉਹ ਵਿਕਾਸ ਕੁਦਰਤ ਪੱਖੀ ਹੋਣਾ ਚਾਹੀਦਾ। ਜਿਵੇਂ ਮੈਂ ਗੱਲ ਕੀਤੀ ਕਿ ਉਹ ਜਿਹੜੀ ਨੇਚਰ ਰਿਸਰਚ ਸੈਂਟਰ ਦੀ ਜਿਹੜੀ 99 'ਚ ਵੀ ਗੱਲ ਚੱਲੀ ਸੀ, ਇਦਾਂ ਦਾ ਪ੍ਰੋਜੈਕਟ ਲੱਗ ਸਕਦਾ, 500-700 ਹਜ਼ਾਰ ਬੰਦੇ ਨੂੰ ਰੁਜ਼ਗਾਰ ਵੀ ਮਿਲੇਗਾ। ਔਰ ਹੁਣ ਦੇਖੋ ਐਸਪੀ ਸਿੰਘ ਓਬਰਾਏ ਨੇ, ਬੜੇ ਵੱਡੇ ਉਦਮੀ ਨੇ ਵਰਲਡ ਵਾਈਡ ਔਰ ਸਮਾਜ ਸੇਵਾ ਵੀ ਬੜੀ ਕਰਦੇ ਨੇ, ਉਹਨਾਂ ਨੇ ਵੀ ਇੱਥੇ ਜਿਹੜਾ ਸਰਬੱਤ ਦਾ ਭਲਾ ਟਰਸਟ ਵੱਲੋਂ ਇੱਕ ਯੂਨੀਵਰਸਿਟੀ ਦੀ ਸਥਾਪਨਾ ਕਰਨ ਜਾ ਰਹੇ ਆ। ਚਲੋ ਚੰਗੀ ਗੱਲ ਆ ਕਿ ਉਹ ਯੂਨੀਵਰਸਿਟੀ ਦੇ ਵਿੱਚ ਲੋਕ ਆ ਕੇ ਕੋਈ ਰਿਸਰਚ ਕਰਨਗੇ, ਕੋਈ ਵਿੱਦਿਆ ਪੜ੍ਹਨਗੇ। ਸੋ ਇਸ ਤਰੀਕੇ ਦੇ ਮੈਨੂੰ ਲੱਗਦਾ ਵੀ ਪੋਲਿਊਸ਼ਨ ਮੁਕਤ ਹੋਵੇ, ਕੁਦਰਤ ਪੱਖੀ ਹੋਵੇ ਤੇ ਉਹਦੇ ਵਿੱਚ ਜਿਹੜਾ ਉਤਪਾਦਨ ਵੀ ਕੋਈ ਹੋਵੇ, ਉਹਦੇ ਨਾਲ ਕੋਈ ਵੀ ਕੁਦਰਤ ਦੇ ਕਿਸੇ ਵੀ ਜਿਹੜੀ ਪ੍ਰਕਿਰਤਕ ਜਾਤੀ ਆ ਉਹਨੂੰ ਕੋਈ ਵੀ ਨੁਕਸਾਨ ਨਾ ਹੋਵੇ। ਸੋ ਇਦਾਂ ਦਾ ਵਿਕਾਸ ਹੋਣਾ ਲੋੜੀਂਦਾ। ਪਰ ਜੇ ਕਹੀਏ ਕਿ ਜਿਹਦੇ ਵਿਕਾਸ ਨਾਲ ਭੀੜ ਭੜੱਕਾ ਵਧੇ, ਆਬਾਦੀ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਟਕਰਾਅ ਪੈਦਾ ਹੋਵੇ, ਉਹੋ ਜਿਹਾ ਵਿਕਾਸ ਨਾਲੋਂ ਮੈਨੂੰ ਲੱਗਦਾ ਕਿ ਨਾ ਹੀ ਵਿਕਾਸ ਹੋਵੇ ਤੇ ਚੰਗਾ ਹੁੰਦਾ। ਹੁਣ ਲੋਕ ਵੱਡੇ ਸ਼ਹਿਰਾਂ ਤੋਂ ਛੋਟੇ ਸ਼ਹਿਰਾਂ ਵੱਲ ਕਿਉਂ ਭੱਜ ਰਹੇ ਆ? ਹੁਣ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਕਿ ਅੰਮ੍ਰਿਤਸਰ ਤੋਂ ਇੱਥੇ ਇੱਕ ਬਹੁਤ ਵੱਡੇ ਉਹ ਇੱਕ ਕਾਰੋਬਾਰੀ ਨੇ, ਉਹ ਇੱਥੇ ਆ ਕੇ ਰਹਿ ਰਹੇ ਆ। ਅੰਮ੍ਰਿਤਸਰ ਦੇ ਵਿੱਚ ਉਹ ਕਹਿਣ ਨੂੰ ਤੇ ਬਹੁਤ ਵਿਕਾਸ ਆ, ਕਾਰੋਬਾਰ ਵੀ ਆ, ਹਰ ਬੰਦੇ ਦੀ ਰੁਜ਼ਗਾਰ ਆ, ਕਾਮੇ ਤੋਂ ਲੈ ਕੇ ਵੱਡੇ ਵੱਡੇ ਉਦਮੀਆਂ ਤੱਕ ਲਈ ਕਿੰਨਾ ਵੱਡਾ ਰੁਜ਼ਗਾਰ, ਫੈਕਟਰੀਆਂ ਨੇ, ਪਰ ਉੱਥੇ ਰਹਿਣ ਯੋਗ ਜੀਵਨ ਨਹੀਂ ਰਹਿ ਗਿਆ। ਲੁਧਿਆਣੇ ਚਲ ਜਾਓ, ਲੁਧਿਆਣੇ ਜਿਹੜੇ ਲੋਕ ਰਹਿ ਰਹੇ ਆ, ਕਿੰਨੀ ਉੱਥੇ ਸਾਹ ਦੀ ਲੋਕਾਂ ਨੂੰ ਸਮੱਸਿਆ, ਜਿਨ੍ਹਾਂ ਦਿਨਾਂ ਦੇ ਵਿੱਚ ਪੋਲਿਊਸ਼ਨ ਵੱਧਦਾ ਆ ਜਾਂ ਦੀਵਾਲੀ ਵਾਲੇ ਦਿਨ ਆਉਂਦੇ ਆ, ਜਾਂ ਜਦੋਂ ਆਪਾਂ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਪਰਾਲੀ ਸਾੜਦੇ ਆ, ਹਾਲਾਂਕਿ ਪਿੰਡਾਂ 'ਚ ਤੇ ਇੰਨਾ ਪੋਲਿਊਸ਼ਨ ਨਹੀਂ ਹੁੰਦਾ, ਲੁਧਿਆਣੇ 'ਚ ਪਹਿਲਾਂ ਵੀ ਪੋਲਿਊਸ਼ਨ ਹੁੰਦਾ, ਸਰਪਲੱਸ ਹੋ ਜਾਂਦਾ, ਜਾਂ ਵੱਡੇ ਸ਼ਹਿਰਾਂ 'ਚ। ਸੋ ਮੈਨੂੰ ਲੱਗਦਾ ਕਿ ਵਿਕਾਸ ਅਲਟੀਮੇਟਲੀ ਇਦਾਂ ਦਾ ਹੋਣਾ ਚਾਹੀਦਾ ਜਿਹੜਾ ਬਿਲਕੁਲ ਕੁਦਰਤ ਪੱਖੀ ਹੋਵੇ। ਅਨੰਦਪੁਰ ਸਾਹਿਬ ਦੀ ਕਿਉਂਕਿ ਇਹ ਇੱਕ ਵਿਰਾਸਤ ਆ, ਇਹ ਪ੍ਰਕਿਰਤੀ ਤੇ ਹੈ ਹੀ ਹੈ, ਇੱਕ ਸਿੱਖਾਂ ਦੀ ਵਿਰਾਸਤ ਆ ਔਰ ਸਿੱਖਾਂ ਦਾ ਇੱਕ ਜਿਉਂਦਾ ਜਾਗਦਾ ਇਤਿਹਾਸ ਆ। ਸੋ ਇਹਨੂੰ ਜਿਉਂਦਾ ਤਿਉਂ ਸੰਭਾਲਣਾ ਬਹੁਤ ਜ਼ਰੂਰੀ ਆ। ਜਿਹੜਾ ਵੀ ਕਾਰਜ ਕਰਨਾ, ਚਾਹੇ ਉਹ ਜ਼ਿਲ੍ਹਾ ਬਣਾਉਣਾ ਹੋਵੇ, ਚਾਹੇ ਕੋਈ ਵੀ ਕਰਨਾ ਹੋਵੇ, ਇਹਨੂੰ ਪਹਿਲਾਂ ਜਿਹੜਾ ਉਹ ਸਨਮੁਖ ਰੱਖਿਆ ਜਾਵੇ, ਫਿਰ ਅਗਲਾ ਜਿਹੜਾ ਕੋਈ ਕਰਨਾ ਚਾਹੀਦਾ।
ਸੋ ਇਹ ਸੀ ਤਲਵਿੰਦਰ ਸਿੰਘ ਬੁੱਟਰ, ਜਿਨ੍ਹਾਂ ਨੇ ਜਿਹੜਾ ਜ਼ਿਲ੍ਹਾ ਬਣਾਉਣ ਦਾ ਪ੍ਰੋਜੈਕਟ ਤੇ ਉਹਦੀਆਂ ਜਿਹੜੀਆਂ ਇੰਪਲੀਕੇਸ਼ਨਸ ਦੀ ਗੱਲ ਕੀਤੀ ਔਰ ਨਾਲ ਹੀ ਕਿਹਾ ਕਿ ਅਨੰਦਪੁਰ ਸਾਹਿਬ ਦੇ ਲਈ ਜ਼ਿਲ੍ਹਾ ਬਣਾਉਣ ਨਾਲੋਂ ਜ਼ਿਆਦਾ ਇੰਪੋਰਟੈਂਟ ਇੱਥੋਂ ਦੀ ਵਿਰਾਸਤ ਹੈ, ਇੱਥੋਂ ਦੀਆਂ ਸੱਭਿਆਚਾਰਕ ਤੇ ਜਿਹੜੀਆਂ ਧਾਰਮਿਕ ਨਿਸ਼ਾਨੀਆਂ ਨੇ ਉਹ ਹੈ, ਉਹਨਾਂ ਦੇ ਨਾਲ ਉਹਨਾਂ ਦਾ ਕਿਸੇ ਤਰ੍ਹਾਂ ਉਜਾੜਾ ਨਹੀਂ ਹੋਣਾ ਚਾਹੀਦਾ ਤੇ ਇੱਥੇ ਜਿਹੜੀ ਹੈ ਇੱਥੋਂ ਦੇ ਜਿਹੜੇ ਸ਼ਹਿਰੀਕਰਨ ਕਰਨ ਵੇਲੇ ਇਸ ਗੱਲ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਇੱਥੋਂ ਦੀ ਵਿਰਾਸਤ ਦੇ ਨਾਲ, ਇੱਥੋਂ ਦੇ ਜੀਓਗ੍ਰਾਫੀ ਦੇ ਨਾਲ ਕੋਈ ਛੇੜਛਾੜ ਨਾ ਹੋਵੇ, ਤਾਂ ਜੋ ਅਨੰਦਪੁਰ ਸਾਹਿਬ ਦੇ ਕੁਦਰਤੀ ਸਰੂਪ ਨੂੰ ਜਿਹੜਾ ਹੈ ਉਸੇ ਤਰ੍ਹਾਂ ਰੱਖਿਆ ਜਾ ਸਕੇ। ਬੁੱਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ।
ਧੰਨਵਾਦ।
ਕਿ ਅੰਮ੍ਰਿਤਸਰ ਤੋਂ ਇੱਥੇ ਇੱਕ ਬਹੁਤ ਵੱਡੇ ਉਹ ਇੱਕ ਕਾਰੋਬਾਰੀ ਨੇ, ਉਹ ਇੱਥੇ ਆ ਕੇ ਰਹਿ ਰਹੇ ਆ। ਅੰਮ੍ਰਿਤਸਰ ਦੇ ਵਿੱਚ ਉਹ ਕਹਿਣ ਨੂੰ ਤੇ ਬਹੁਤ ਵਿਕਾਸ ਆ, ਕਾਰੋਬਾਰ ਵੀ ਆ, ਹਰ ਬੰਦੇ ਦੀ ਰੁਜ਼ਗਾਰ ਆ, ਕਾਮੇ ਤੋਂ ਲੈ ਕੇ ਵੱਡੇ ਵੱਡੇ ਉਦਮੀਆਂ ਤੱਕ ਲਈ ਕਿੰਨਾ ਵੱਡਾ ਰੁਜ਼ਗਾਰ, ਫੈਕਟਰੀਆਂ ਨੇ, ਪਰ ਉੱਥੇ ਰਹਿਣ ਯੋਗ ਜੀਵਨ ਨਹੀਂ ਰਹਿ ਗਿਆ। ਲੁਧਿਆਣੇ ਚਲ ਜਾਓ, ਲੁਧਿਆਣੇ ਜਿਹੜੇ ਲੋਕ ਰਹਿ ਰਹੇ ਆ, ਕਿੰਨੀ ਉੱਥੇ ਸਾਹ ਦੀ ਲੋਕਾਂ ਨੂੰ ਸਮੱਸਿਆ, ਜਿਨ੍ਹਾਂ ਦਿਨਾਂ ਦੇ ਵਿੱਚ ਪੋਲਿਊਸ਼ਨ ਵੱਧਦਾ ਆ ਜਾਂ ਦੀਵਾਲੀ ਵਾਲੇ ਦਿਨ ਆਉਂਦੇ ਆ, ਜਾਂ ਜਦੋਂ ਆਪਾਂ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਪਰਾਲੀ ਸਾੜਦੇ ਆ, ਹਾਲਾਂਕਿ ਪਿੰਡਾਂ 'ਚ ਤੇ ਇੰਨਾ ਪੋਲਿਊਸ਼ਨ ਨਹੀਂ ਹੁੰਦਾ, ਲੁਧਿਆਣੇ 'ਚ ਪਹਿਲਾਂ ਵੀ ਪੋਲਿਊਸ਼ਨ ਹੁੰਦਾ, ਸਰਪਲੱਸ ਹੋ ਜਾਂਦਾ, ਜਾਂ ਵੱਡੇ ਸ਼ਹਿਰਾਂ 'ਚ। ਸੋ ਮੈਨੂੰ ਲੱਗਦਾ ਕਿ ਵਿਕਾਸ ਅਲਟੀਮੇਟਲੀ ਇੱਦਾਂ ਦਾ ਹੋਣਾ ਚਾਹੀਦਾ ਜਿਹੜਾ ਬਿਲਕੁਲ ਕੁਦਰਤ ਪੱਖੀ ਹੋਵੇ। ਅਨੰਦਪੁਰ ਸਾਹਿਬ ਦੀ, ਕਿਉਂਕਿ ਇਹ ਇੱਕ ਵਿਰਾਸਤ ਆ, ਇਹ ਪ੍ਰਕਿਰਤੀ ਤੇ ਹੈ ਹੀ ਹੈ, ਇੱਕ ਸਿੱਖਾਂ ਦੀ ਵਿਰਾਸਤ ਆ ਔਰ ਸਿੱਖਾਂ ਦਾ ਇੱਕ ਜਿਉਂਦਾ ਜਾਗਦਾ ਇਤਿਹਾਸ ਆ। ਸੋ ਇਹਨੂੰ ਜਿਉਂਦਾ ਤਿਉਂ ਸੰਭਾਲਣਾ ਬਹੁਤ ਜ਼ਰੂਰੀ ਆ। ਜਿਹੜਾ ਵੀ ਕਾਰਜ ਕਰਨਾ, ਚਾਹੇ ਉਹ ਜ਼ਿਲ੍ਹਾ ਬਣਾਉਣਾ ਹੋਵੇ, ਚਾਹੇ ਕੋਈ ਵੀ ਕਰਨਾ ਹੋਵੇ, ਇਹਨੂੰ ਪਹਿਲਾਂ ਜਿਹੜਾ ਉਹ ਸਨਮੁਖ ਰੱਖਿਆ ਜਾਵੇ, ਫਿਰ ਅਗਲਾ ਜਿਹੜਾ ਕੋਈ ਕਰਨਾ ਚਾਹੀਦਾ।
ਸੋ ਇਹ ਸੀ ਤਲਵਿੰਦਰ ਸਿੰਘ ਬੁੱਟਰ, ਜਿਨ੍ਹਾਂ ਨੇ ਜਿਹੜਾ ਜ਼ਿਲ੍ਹਾ ਬਣਾਉਣ ਦਾ ਪ੍ਰੋਜੈਕਟ ਤੇ ਉਹਦੀਆਂ ਜਿਹੜੀਆਂ ਇੰਪਲੀਕੇਸ਼ਨਸ ਦੀ ਗੱਲ ਕੀਤੀ ਔਰ ਨਾਲ ਹੀ ਕਿਹਾ ਕਿ ਅਨੰਦਪੁਰ ਸਾਹਿਬ ਦੇ ਲਈ ਜ਼ਿਲ੍ਹਾ ਬਣਾਉਣ ਨਾਲੋਂ ਜ਼ਿਆਦਾ ਇੰਪੋਰਟੈਂਟ ਇੱਥੋਂ ਦੀ ਵਿਰਾਸਤ ਹੈ, ਇੱਥੋਂ ਦੀਆਂ ਸੱਭਿਆਚਾਰਕ ਤੇ ਜਿਹੜੀਆਂ ਧਾਰਮਿਕ ਨਿਸ਼ਾਨੀਆਂ ਨੇ ਉਹ ਹੈ, ਉਹਨਾਂ ਦੇ ਨਾਲ ਉਹਨਾਂ ਦਾ ਕਿਸੇ ਤਰ੍ਹਾਂ ਉਜਾੜਾ ਨਹੀਂ ਹੋਣਾ ਚਾਹੀਦਾ ਤੇ ਇੱਥੇ ਜਿਹੜੀ ਹੈ ਇੱਥੋਂ ਦੇ ਜਿਹੜੇ ਸ਼ਹਿਰੀਕਰਨ ਕਰਨ ਵੇਲੇ ਇਸ ਗੱਲ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਇੱਥੋਂ ਦੀ ਵਿਰਾਸਤ ਦੇ ਨਾਲ, ਇੱਥੋਂ ਦੇ ਜੀਓਗ੍ਰਾਫੀ ਦੇ ਨਾਲ ਕੋਈ ਛੇੜਛਾੜ ਨਾ ਹੋਵੇ, ਤਾਂ ਜੋ ਅਨੰਦਪੁਰ ਸਾਹਿਬ ਦੇ ਕੁਦਰਤੀ ਸਰੂਪ ਨੂੰ ਜਿਹੜਾ ਹੈ ਉਸੇ ਤਰ੍ਹਾਂ ਰੱਖਿਆ ਜਾ ਸਕੇ। ਬੁੱਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਧੰਨਵਾਦ।
ਧੰਨਵਾਦ।